ਆ ਜਾ ਵੀਰ।
ਹਾਏ ਹਾਏ ਚਾਚੀ, ਦੌਰਾ ਪੈਣ ਵਾਲਾ ਹੋ ਗਿਆ ਨੀ, ਦੁਪਹਿਰੇ ਲੱਗੀ ਪਈ ਹੈਗੀ। ਆ ਜਾ ਆ ਜਾ।
ਦੇਖਦੇ।
ਆਹੋ।
ਨਹੀਂ ਉਹ ਤੇਰਾ ਬੇੜਾ ਨਹੀਂ, ਗੋਹਾ ਦਾ ਗਹਾਰੇ ਤੇ ਲਾਉਣਾ ਦੀ ਰੂੜੀ ਕਾ ਡੇਗਤਾ। ਹਾਏ ਕੁੜੇ, ਤੇਰਾ ਸਰੀ ਪਿਆ ਗਹਾਰੇ ਦੇ ਲਾਉਣਾ ਦੀ ਚੁੰਡੀ ਧਰਨੀ ਸੀਗੀ।
ਚਾਚੀ, ਮੈਂ ਤਾਂ ਨਾ ਸਿਰ ਘੁੰਮ ਗਿਆ, ਪਤਾ ਹੀ ਨਹੀਂ ਲੱਗਿਆ, ਇੱਥੇ ਸਿੱਟ ਬੈਠੀ।
ਹਾਂ। ਉਰਾ ਆ ਜਾ, ਉਰਾ ਆ ਜਾ, ਸੌਂ ਜੀ ਚੱਲ।
ਦੇਖਿਓ ਐਂ ਕਰ ਲੈ, ਦੇਖ ਲਾ।
ਐ ਕਰਾਂਗੇ ਆਪਾਂ। ਕਿਧਰੇ ਨਹੀਂ ਤੇਰੇ ਉਹ ਲਿਬੜੇ ਹੈਗੇ ਸੈਂਡਲ ਹੈਂ। ਨੰਗਾ ਸਿਰ ਨਾ ਕਰਿਆ ਕਰ, ਅੱਗੇ ਵਾਲੀਆਂ ਮੂੰਹਾਂ ਦਾ ਪੱਲਾ ਕਰਿਆ ਕਰਦੀਆਂ, ਤੂੰ ਨੰਗਾ ਝਾਟਾ ਕਰ ਲੈਨੀ ਆ ਹੈਂ।
ਅੱਛਾ, ਹੁਣ ਮੈਂ ਪੱਲਾ ਕੀ ਗੋਹਿਆਂ ਤੋਂ ਕਰਾਂ?
ਨਾ ਨੀ ਮੈਂ ਤਾਂ
ਇੱਥੇ ਕਿਹੜਾ ਮੇਰਾ ਜੇਠ ਬੈਠਾ ਗਾ?
ਨੀ ਮੈਂ ਤਾਂ ਆਈ ਤੇ ਕਿਹਾ ਤੀਗਾ ਗਹਾਰੇ ਲਾਉਣਾ, ਚੁੰਡੀ ਧਰਨ ਵਾਲੀ, ਪਾਹ ਕਰਨ ਵਾਲੀ ਪਈ ਤੀ, ਲਿਪਣ ਵਾਲੀ।
ਹੂੰ, ਸਿੱਟਣ ਲੱਗੇ ਤਾਂ ਬਾਜ਼ ਦੀ ਚਾਚੀ, ਫਿਰ ਇਹ ਤਾਂ ਹੁਣ ਗਿਆ, ਦੇਖ ਲੇਖੇ ਲੱਗ ਗਿਆ ਤਾਂ ਹੁਣ ਰੂੜੀ ਤੇ ਹੈ।
ਚੰਗਾ ਚੱਲ ਐਂ ਕਰ, ਨਾ ਤਾਂ ਇੱਕ ਅੱਧਾ ਬੱਠਲ ਹੋਰ ਪਿਆ ਉਹ ਲਿਆ ਇੱਧਰ, ਜੇ ਡੇਗਦੀ ਚੁੰਡੀ ਲ- ਲਿਪਾਂਗੇ।
ਹਾਂ,
ਚੰਗਾ ਆਪਾਂ
ਹੈਂ?
ਚੁੰਡੀ ਲਿਪਾਂਗੇ, ਆ ਧਰਾਂਗੇ, ਆ ਦੇਖ।
ਅੱਛਾ, ਫੇਰ ਹੁਣ ਹੋਰ ਕਿੱਥੋਂ ਲਿਆਵਾਂ ਹੁਣ ਮੈਂ?
ਹਾਂ, ਐਵੇਂ ਤਾਂ ਕਰੀ ਪੈਣਾ ਤਾਂ
ਮੈਂ ਸਭ ਦੁਬਾਰੇ ਕਹਿਨੀ ਆ ਉਹਨਾਂ ਨੂੰ ਵੀ ਦੁਬਾਰੇ ਕਰ ਦੋ, ਫਿਰ ਮੈਂ ਲੈ ਜੂੰਗੀ।
ਹੁਣ ਉਹ ਦੋ ਬੱਠਲ ਪਏ ਨੇ ਉੱਥੇ, ਦੋ ਪਰਾਂ ਇਕੱਠਾ ਕਰਕੇ ਮੈਂ ਗੋਹਾ ਨਾਲ।
ਅੱਛਾ, ਚੱਲ ਬਾਅਦ ਚ ਲਿਆਵਾਂਗੇ ਫਿਰ, ਹੱਥ ਲਾਉਂਦੇ ਚੱਕਰ ਆਈ ਜਾਂਦੇ ਪੜੀਏ।
ਹਾਂ, ਕਿਧਰ ਚੱਕਰ ਹੁੰਦੇ ਹੈਗੇ ਆ, ਬੱਠਲ ਚੱਕ ਕੇ ਨਾਲ ਤਾਂ ਗੋਹਾ ਜਿਹਾ ਇੱਧਰ ਨੂੰ ਕਰਦੇ, ਪਾਥੀਆਂ ਕਰੇ ਇਕੱਠੀਆਂ, ਮੈਂ ਜਾਨੀ ਆ ਮਾੜਾ ਜਿਹਾ।
ਚਾਚੀ, ਗੱਲ ਹਾਂ ਆ ਫਿਰ, ਦੇਖ ਬੋਤਲਾਂ ਲਵਾਉਣੀਆਂ ਪੈ ਜਾਣਗੀਆਂ ਵੀਰੋ ਦੇ। ਹਾਂ,
ਆ ਬੋਤਲ ਲਵਾਉਣ ਤੈਨੂੰ ਟਾਈਫਾਇਡ ਹੋ ਰਿਹਾ ਹਰਾਮਣੇ ਹੈ, ਜਮੀ ਸਿਰੇ ਜਾਂਦੀ ਜਾਂਦੀ ਆ।
ਲੈ ਵਗ ਵੀ ਗਈ। ਮੈਨੂੰ ਲੱਖਣ ਹੈਗਾ, ਦੇਖ ਲੈ ਕਿਵੇਂ ਬੋਲਦੀ ਆ ਫਾ ਫਾ। ਦੱਸ ਵੀ ਵੀਰੋ ਨੂੰ ਤਾਂ ਉਹੀ ਸਮਝਦੀ ਆ, ਤੇਰੇ ਅੱਗੇ ਨੂੰ ਤੁਰੀ ਜਾਂਦੀ ਵੇਚ ਕੇ ਖਾ ਜਾ ਮੈਂ। ਹਾਂ, ਹੈਲੋ,
ਬੱਲੇ ਬੱਲੇ ਬੱਲੇ, ਸਭ ਦੇਖ ਲਿਆ ਮੈਂ।
ਕਿੱਧਰ ਆ ਗਈ ਆਂਟੀ? ਹਾਂ, ਕੁਛ ਨੀ ਦੇਖਿਆ ਮੈਂ ਤਾਂ।
ਮੇਰੇ ਘਰੇ ਤਾਂ ਮੇਰੇ ਨਾ ਫੁਲਕਾਰੀ ਲਈ ਹੋਈ ਹੈ ਰਾਣੋ, ਮੈਂ ਤਾਂ ਕੰਮ ਕਰ ਨਹੀਂ ਸਕਦੀ, ਮੈਂ ਤਾਂ ਬੱਠਲ ਚੱਕ ਨਹੀਂ ਸਕਦੀ। ਨਾ ਆਹ ਕੀ ਹੈ?
ਹੈ?
ਆਹਾ ਆਹ ਬਣਾਓ ਇਹਨੂੰ ਵੀ ਤਾਂ ਹੁਣ ਕਰੀ ਜਾਨੀ ਹੈ ਕੰਮ। ਨਾ ਮੇਰੇ ਵਾਲੇ ਤਾਂ ਮਿੰਟ 'ਚ ਜਵਾਬ ਦੇ ਤੁਸੀਂ ਚਾਰ ਸੌ ਵੱਧ ਲਊਂਗੀ, ਦਿੰਨੀ ਆ ਤੈਨੂੰ ਚਾਰ ਸੌ ਮੈਂ।
ਓਹੋ, ਗੱਲ ਤਾਂ ਸੁਣ ਲੈ ਰਾਣੋ, ਓਏ ਤੱਤੀ ਹੋਈ ਫਿਰਦੀ ਆ ਪੜੀਏ। ਮੈਂ ਤਾਂ ਇਹ ਕਹਿੰਦੀ ਹੈਗੀ, ਉਹ ਚਾਚੀ ਨੇ ਨਾ ਇਹ ਕਹਿਤਾ ਸੀ ਮੈਨੂੰ, ਕਹਿੰਦੀ ਇੱਕ ਤਾਂ ਸੂਟ ਜਾ ਲਿਆ ਪਿਆ ਗਾ, ਉਹ ਲੈ ਜੀ। ਹੈਂ, ਮੇਰੇ ਵਾਸਤੇ ਸੂਟ ਲਿਆਗਾ ਤੇ ਪੰਜ ਸੌ ਰੁਪਈਆ ਲੈ ਜੀ।
ਕਿਹੜਾ ਸੂਟ ਆ?
ਮੈਂ ਕਿਹਾ ਚੱਲ ਫੇਰ ਤਾਂ ਵੀਰੋ ਫੁਲਕਾਰੀ ਸਣੀ ਗੋਹਾ ਸਿੱਟੂ।
ਨਹੀਂ ਬੱਸ ਕਰ, ਬੱਸ ਕਰ, ਕਿਹਨੂੰ ਚਾਰਦੀ ਐ? ਮੈਨੂੰ ਸਾਡੇ ਲਾਣੇ ਚੋਂ ਹੀ ਐ, ਮੈਨੂੰ ਪਤਾ। ਉਹ ਤੈਨੂੰ ਪੰਜ ਸੌ ਦੇਣ ਵਾਲੀ ਦਾ, ਨਾਲੇ ਸੂਟ ਦੇਣ ਵਾਲੀ ਦਾ। ਉਹ ਤਾਂ ਆਪਦੇ ਬੰਦੇ ਨੂੰ ਦੋ ਡੰਗ ਦੀ ਚਾਹ ਨਾ ਦੇਵੇ, ਤੈਨੂੰ ਦੇ ਦੂਗੀ ਉਹ ਪੰਜ ਸੌ ਦੇ ਨਾਲੇ ਸੂਟ।
ਮੇਰੀ ਗੱਲ ਸੁਣ ਲੈ, ਮੈਂ ਤਾਂ ਤੈਨੂੰ ਤੈਨੂੰ ਕਾਹਦੇ ਵਾਸਤੇ ਚਾਰਨਾ? ਮੈਂ ਤਾਂ ਮੱਝਾਂ ਨੂੰ ਨੀਰਾ ਪਾ ਕੇ ਆਉਣੀ ਹੈਗੀ, ਉਹ ਚਰਨਗੀਆਂ ਫੜੀਏ।
ਨਹੀਂ ਬੱਸ ਕਰ, ਬੱਸ ਕਰ, ਤੂੰ ਤਾਂ ਸਿੱਧਰੀ ਹੈਗੀ ਐ, ਮੈਨੂੰ ਵੀ ਕਰ ਦੇਂਗੀ ਨਾ। ਇੱਥੇ ਤਾਂ ਪਟਰ ਪਟਰ ਬੋਲੀ ਜਾਨੀ ਐ। ਮੇਰੇ ਵਾਲੇ ਮੇਰੇ ਵਾਲੇ ਤਾਂ ਮਿੰਟ 'ਚ ਜਵਾਬ ਦੇਤਾ ਸੀਗਾ ਵੀ ਮੈਂ ਤਾਂ ਕੰਮ ਕਰਦੀ ਨਹੀਂ ਹੈਗੀ।
ਥੁੱਕ ਨਾ ਚੰਗਾ ਉੱਤੇ। ਛੇ ਸੌ ਰੁਪਇਆ ਕੱਢ ਕਰ ਦੂੰਗੀ।
ਛੇ ਸੌ ਰੁਪਏ ਕਜ ਕਰ ਦੂੰਗੀ। ਗੱਲ ਸੁਣ ਲੈ, ਜਿੰਨੀ ਤੈਨੂੰ ਤਨਖਾਹ ਦਿੰਨੀ ਆ ਨਾ, ਨਾਲੇ ਤੇਰੇ ਖਸਮ ਨੂੰ, ਓਨੀ ਤਾਂ ਨਾ ਕਿਸੇ ਨੇ ਦਿੱਤੀ ਨਹੀਂ ਹੋਣੀ ਤਨਖਾਹ ਤੁਹਾਨੂੰ, ਫਿਰ ਵੀ ਸਿਰ ਤੇ ਨੱਚਦੇ ਹੋ ਸਾਡੇ।
ਨਾ ਦਿਓ ਫਿਰ, ਨਹੀਂ ਆਉਂਦਾ ਹੈਗਾ ਸੀ। ਹਾਂ।
ਉਹ ਗ- ਅੱਛਾ ਅੱਛਾ, ਗੱਲ ਸੁਣ।
ਹਾਂ।
ਮੈਂ ਇਹ ਕਹਿੰਦੀ ਸੀ, ਅਹ ਦੋ ਤਿੰਨ ਕਿਲੋ ਦੁੱਧ ਪਿਆ ਸੀਗਾ।
ਹਾਂ।
ਲੈ ਕੇ ਜਾਣਾ ਹੈ?
ਹਾਂ
ਦੱਸ ਦੇ ਫਿਰ, ਜੇ ਨਹੀਂ ਤਾਂ ਫਿਰ ਇੱਧਰ ਆਉਂਦੀ ਹੁੰਦੀ ਹੈ ਕੰਮ ਵਾਲੀ, ਦੂਜੀ ਨੂੰ ਚੁਕਾ ਦੂੰਗੀ, ਹੋਰ ਕੀ ਹੈ।
ਹਾਂ, ਉਹ ਨਹੀਂ ਆਉਂਦੀ ਮੇਰੇ ਮੇਰੇ ਹੁੰਦੇ ਜੀ।
ਆ ਲੈ।
ਅੱਛਾ, ਤੂੰ ਤੂੰ ਲੜ ਓ ਤੁਝੇ ਦੇਖਾ ਤੁਝੇ ਜਾਨਾ ਸਨਮ, ਪਿਆਰ ਹੋਤਾ ਹੈ ਦੀਵਾਨਾ ਸਨਮ।
ਹੈਲੋ, ਕਿੱਧਰ ਹੈ?
ਕੀ ਹਾਲ ਹੈ?
ਬੇਟਾ ਆ ਜਾਣਿਆ, ਉਧਰ ਖੜ।
ਤੇਰਾ ਓਏ ਜੇ ਬੇੜਾ ਤੇਰਾ ਹੈ, ਮੈਨੂੰ ਐਸੀ ਮੇਰੇ ਕਰਕੇ ਗਾਣਾ ਗਾਉਂਦਾ ਮੇਰੀ ਬੈਠੀ ਵਾਲਾ ਉਹਦਾ ਅਗਲਾ ਲੋਕਾਂ ਦੀਆਂ ਤੀਵੀਆਂ ਨੂੰ ਗਾਣੇ ਸੁਣਾਉਂਦਾ।
ਮੇਰੇ ਵਰਗੇ ਨੇ ਪੰਜ ਰੁਪਏ ਦੀ ਪਾਥੀ ਖਰਾਬ ਕਰਤੀ, ਪੰਜ ਰੁਪਏ ਦੀ ਘਰੇ ਲੈ ਜਾਂਦੇ।
ਨਾਲੇ ਸਾਡੇ ਵਾਲੇ ਦੀ ਸੀਗੀ ਪਾਥੀ, ਚੱਕ ਕੇ ਮਾਰੀ ਉਹਦੇ।
ਤੂੰ ਮੇਰੀ ਬਹੂ ਦੇ ਕਿਆ ਮਾਰਦੀਆਂ ਨਹੀਂ?
ਜਿਵੇਂ ਤੇਰੇ ਮਾਰੂੰਗੀ ਨਾ, ਕੀ ਗਾਣੇ ਜੇ ਗਾਉਂਦਾ ਫਿਰਦਾ, ਦੱਸਾਂ ਮੇਰੇ ਖਸਮ ਨੂੰ।
ਪੁੱਛ ਕਰਿਆ ਕਰ ਰਾਣੋ, ਦੇਖ ਤੇਰੇ ਚ ਆਹੀ ਕਮੀ ਆ ਵੀ ਤੂੰ ਬੁਰਸ਼ ਨਹੀਂ ਕਰਦੀ।
ਬੇ ਮੈਂ ਤਾਂ ਕਰ ਲੂੰਗੀ, ਤੂੰ ਤੇਰੇ ਤੇ ਜਿਹੜੀ ਮੁਸਕ ਮਾਰਦੀ ਆ ਉਹ ਸੀਰੀਆ।
ਚਲੋ ਤਾਂ ਠੀਕ ਆ, ਮੇਰੀ ਗੱਲ ਸੁਣ ਲੈ।
ਹਾਂ, ਬੋਲਦੀ ਹੈਗੀ।
ਹਾਂ, ਦੇਖ ਲਾ।
ਆਹ ਦੇਖ ਲੈ ਇੱਕ ਕੇਰੀ ਮੀਆਂ ਬੀਬੀ ਲਵ ਜੋੜਾ ਬਣਦੇ ਨੇ।
ਮੇਰੀ ਗੱਲ ਸੁਣ, ਮੇਰੀ ਉਹ ਜਰਦੇ ਦੀ ਪੁੜੀ ਪਈ ਤੀ, ਦੇਖੀ ਉਹਦੇ ਨੇ?
ਹਾਂ,
ਜਰਦੇ ਦੀ ਪੁੜੀ।
ਹਾਏ ਹਾਏ,
ਹੌਲੀ ਬੋਲ।
ਆਹ ਆ ਆ ਬ- ਬਦਾਮਾਂ ਦੀ ਪੁੜੀ, ਬਦਾਮਾਂ ਦੀ ਪੁੜੀ।
ਨਹੀਂ ਦੇਖੀ।
ਬੇ ਪਤਾ ਹੀ ਆ ਮੈਨੂੰ ਕਿਹੜੇ ਬਦਾਮ ਖਾਣ ਵਾਲੇ ਹੋ ਤੁਸੀਂ, ਪਤਾ ਪਤਾ ਹੈ ਮੈਨੂੰ, ਠੀਕ ਹੈ ਨਾ?
ਹਾਂ ਹਾਂ, ਆਇਆ ਫਿਰ ਤੈਨੂੰ।
ਇੱਧਰ ਆ ਜੀ। ਹਾਂ, ਕੀ ਪਤਾ, ਕੀ ਪਤਾ, ਕੀ ਪਤਾ?
ਹਾਂ ਜੀ।
ਵੀਰੋ, ਚੁੱਪ ਕਰਕੇ ਕੰਮ ਕਰਨ ਆ ਜਾ, ਨਾਲ ਜਿਹੜਾ ਦੁੱਧ ਪਿਆ ਲੈ ਕੇ ਜਾਣਾ ਲੈ ਜੀ।
ਅੱਛਾ, ਲੈ ਜੂਗੀ।
ਨਾਲੇ ਤੇਰੇ ਵਾਲਾ ਨਾ ਕਮਲਾ ਜਿਹਾ ਲੱਗਦਾ ਮੈਨੂੰ, ਜਿਵੇਂ ਗਾਣੇ ਜੇ ਗਾਉਂਦਾ ਫਿਰਦਾ ਸੀ। ਟਕਾ ਲਾ, ਨਹੀਂ ਛਿੱਤਰ ਖਾਊਗਾ ਕਿਸੇ ਹੋਰ ਤੋਂ। ਇਹ ਤਾਂ ਮੈਂ ਸੀ ਚੁੱਪ ਕਰ ਗਈ, ਕੋਈ ਹੋਰ ਹੁੰਦੀ ਲਾ ਵੀ ਦਿੰਦੀ।
ਹੱਥ ਲਾ ਦੇ ਕੋਈ ਵੀਰੋ ਦੇ ਹੁੰਦੇ, ਉਂਗਲੀ ਲਾ ਦੇ ਨਾ ਕੋਈ। ਹੂੰ,
ਕਿੱਧਰ ਜੱਦਿਆਂ ਦਾ ਕਮਲੇ ਇਕੱਠੇ ਹੋਏ ਐ।
ਕੀ ਕਰਦਾ ਉਰੇ?
ਬੜਾ ਬੜਾ ਮਾੜਾ ਬੜਾ ਹੋ ਗਿਆ ਆਪਣਾ।
ਹੈਲੋ,
ਹਾਂ ਹਾਂ
ਮੇਰੀ ਉਰੇ ਨਹੀਂ ਹੈਗਾ ਉਹ ਨਾ ਅਮ, ਅਮ, ਉਹ ਆਇਆ ਸੀ ਘਰੇ ਤੇਰਾ, ਪਤਾ ਨਹੀਂ ਕੌਣ ਸੀਗਾ ਮੁੰਡਾ ਜਿਹਾ, ਕਹਿੰਦਾ ਸੀਗਾ ਵੀ ਕੁੜੀ ਚਾਹੀਦੀ ਆ।
ਹਾਂ ਹਾਂ ਹਾਂ। ਹਾਂ।
ਮੈਂ ਕਿਹਾ ਉਹ ਉੱਥੇ ਪਈ ਆ, ਲੈ ਜਾ।
ਤੇਰਾ ਬਜਾ ਤੇਰਾ ਬੇੜਾ, ਮੇਰੇ ਸਾਲੇ ਨੇ ਦਸ ਰੁਪਏ ਦੀ ਪੁੜੀ ਉਹਨੂੰ ਦਿੱਤੀ।
ਉਹ ਮੈਨੂੰ ਐ ਲੱਗਿਆ ਵੀ ਖਾਲੀ ਆ, ਮੈਂ ਤਾਂ ਉਹਨੂੰ ਕਹਤਾ ਮੈਂ ਲੈ ਜਾ ਚੱਕ ਕੇ।
ਨਾ ਮੈਨੂੰ ਐਂ ਦੱਸੋ, ਤੁਸੀਂ ਇਹਦੇ ਪੋੜੇ ਲੱਭਣ ਆਉਣੇ ਕਿ ਕੰਮ ਕਰਨ ਆਉਣੇ ਹੋ? ਦੋਨੇ ਜੀ ਗਿੱਟ ਮਿੱਟ ਗਿੱਟ ਮਿੱਟ ਗਿੱਟ ਮਿੱਟ ਗਿੱਟ ਮਿੱਟ ਲੱਗੇ ਪਏ ਆ ਕਰਨ।
ਹਾਂ ਨਾ,
ਗੱਲ ਸੁਣ ਲੈ, ਟਾਇਰ ਜਿਹਾ ਤੂੰ ਭਰਾ, ਇੱਕ ਮਿੰਟ ਗੱਲ ਕਰ ਲੈਣ ਦੇ ਮੇਰੀ ਗੱਲ।
ਚਾਚੀ ਦਾ ਬੜਾ ਨਾਲੇ ਤੂੰ ਉਰੇ ਕੀ ਕਰਦੀ ਆ?
ਨੀ ਸਾਂਝਾ ਦਾ ਅਨਪੜ੍ਹੇ, ਸਾਂਝਾ ਦਾ ਇਹ।
ਤੂੰ ਵੀ ਸਾਂਝੀ ਹੋ ਜਾ।
ਕੀ?
ਮਤਲਬ ਆਪਣਾ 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 ਬਾਣਾ ਸਾਂਝਾ ਕਰ ਲਾਂਗਾ।
ਤੂੰ ਜਾ ਕੇ ਕੰਮ ਕਰ ਜਿਹੜਾ ਕੰਮ ਕਰਨਾ ਹੈ, ਤੇ ਕੁੜੀਏ ਤੂੰ।
ਹੁਣ ਫਿਰ ਤੇ- ਹੁਣ ਪੁੜੀ ਦੇਤੀ।
ਹਾਂ।
ਆਈ ਘਰੇ ਮੇਰੇ ਸਾਲੇ ਦੇ ਤੇਰਾ ਇੰਜਣ ਮੈਂ ਬੰਨੂ।
ਨੀ ਅੱਧ ਕਮਲੇ ਇਕੱਠੇ ਹੋ ਰਹੇ ਆ, ਕਿੱਥੇ ਇਹਨਾਂ ਨੂੰ ਰੱਖ ਲਿਆ।
ਕੰਮ ਦੱਸ। ਹੈਲੋ।
ਨੀ ਜਿਹੜਾ ਇੱਥੇ ਕਰੀ ਜਾਨੀ ਆ ਉਹੀ ਉੱਥੇ ਕਰਨਾਗਾ।
ਘਰੇ ਉਹਨੇ ਹੱਥ ਧੋ ਲੈਣ ਦਾ ਚੰਗਾ ਫਿਰ। ਹਲੇ
ਅ ਕਮਲੀ।
ਦੱਸ ਹੱਦ ਹੋਈ ਪਈ ਆ ਗਈ, ਜੇ ਮੈਂ ਮੇਮ ਕਦੇ ਅੰਦਰੋਂ ਹੀ ਨਹੀਂ ਨਿਕਲੀ ਹੁੰਦੀ। ਆ ਮੇਰੇ ਆਉਣ ਤੋਂ ਪਹਿਲਾਂ ਤਾਂ ਗੋਹਾ ਚੱਕਦੀ ਫਿਰਦੀ ਸੀ, ਹੁਣ ਕਹਿੰਦੀ ਦੱਸ ਚੰਗਾ ਦਫਾ ਉਹ ਮੈਂ ਕੀ ਲੈਣਾਗਾ। ਲੈ ਬਣ ਗਈ ਗੱਲ, ਘਰੇ ਸਿੱਟ ਕੇ ਆਉਣੀ ਆ ਗੇੜਾ ਭੱਜ ਕੇ, ਫਿਰ ਆ ਕੇ ਹੋਰ ਲੈ ਕੇ ਜਾਊਂ।
ਇਹ ਪਾਥੀਆਂ ਤਾਂ ਪੰਜਾਹ ਸੀਗੀਆਂ, ਇਹ ਤਰਤਾਲੀ ਕਿਵੇਂ ਰਹਿ ਗਈਆਂ? ਮੈਂ ਆਪ ਗਿਣ ਕੇ ਗਈ ਆ। ਅੱਧੀਆਂ ਇੱਧਰ ਸਿੱਟੀਆਂ ਪਈਆਂ, ਅੱਧੀਆਂ ਆ ਖਿਲਰੀਆਂ ਪਈਆਂ। ਗਹਾਰਾ ਮੈਂ ਲਾ ਕੇ ਗਈ ਸੀ, ਗਈਆਂ ਕਿੱਧਰ?
ਬੂ ਮੈਂ ਮਰ ਜਾ, ਹੈ ਪਤਾ ਨਹੀਂ ਕਿਹਦਾ ਬੇੜਾ ਪੈ ਗਿਆ। ਲੈ ਔਰੋਂ ਚੱਕ ਕੇ ਪਾਥੀਆਂ ਉਰੇ ਰੱਖ ਰੱਖੀਆਂ ਨੇ, ਹੁਣ ਕੁੱਤੀਆਂ ਪਤਾ ਨਹੀਂ ਕਾਹਦੇ ਨਾਲ ਰੱਜਣਗੀਆਂ ਹਰਾਮਣਾ।
ਨਪੁੱਤੀਆਂ ਨੀ ਰੱਜਦੀਆਂ ਚਾਚੀ।
ਹਾਂ ਕਾਹਨੂੰ ਰੱਜਦੀਆਂ ਨੇ ਬਾਈ, ਇਹਨਾਂ ਨੂੰ ਤਾਂ ਚੋਰੀ ਦੀ ਆਦਤ ਪੈ ਰਹੀ ਹੈ ਜਿਹੜੀਆਂ ਨੂੰ, ਉਹ ਤਾਂ ਚੱਕਣੀਆਂ ਚੱਕਣੀਆਂ ਨੇ।
ਹਾਂ ਹਾਂ, ਇਸ ਉਮਰੇ ਵੀ ਚੋਰੀ ਦੀ ਆਦਤ ਪੈ ਜੇ ਫਿਰ ਤਾਂ ਬੱਲੇ ਬੱਲੇ, ਕੁਛ ਕਹਿ ਹੀ ਨਹੀਂ ਸਕਦੇ।
ਨਹੀਂ ਤੇਰਾ ਕਹਿਣ ਦਾ ਕੀ ਮਤਲਬ ਆ?
ਕਹਿਣ ਦਾ ਮਤਲਬ ਇਹੀ ਹੈ, ਆ ਭੋਲੀ ਜੀ ਨਾ ਬਣ।
ਹਾਂ
ਤੈਨੂੰ ਕੀ ਲੱਗਦਾ ਇੱਥੇ ਆ ਕੇ ਪਾਥੀਆਂ ਗਿਣੇਂਗੀ, ਮੈਨੂੰ ਪਤਾ ਨਹੀਂ ਲੱਗਦਾ? ਤੂੰ ਚੱਕ ਕੇ ਲੈ ਕੇ ਗਈਆਂ ਸਾਡੀਆਂ ਪਾਥੀਆਂ।
ਨਹੀਂ ਮੈਂ ਕੀ ਵਿੱਚ ਮੱਚਣਾ ਤੇਰੀਆਂ ਪਾਥੀਆਂ ਦੇ? ਹੈਂ ਬੋਲਦੀ ਕਿਵੇਂ ਆ ਤੂੰ?
ਜਿਵੇਂ ਬੋਲਦੇ ਹੁੰਦੇ ਆ, ਤੂੰ ਆ ਕੇ ਕਿਵੇਂ ਬੋਲਣ ਲੱਗ ਰਹੀ ਆ? ਨਪੁੱਚੀਆਂ ਨੇ ਪਾਥੀਆਂ ਚੱਕ ਲਈਆਂ ਜਿਵੇਂ ਪਤਾ ਹੀ ਨਹੀਂ ਕੁਛ।
ਫਿਰ ਮੈਂ ਤਾਂ ਜਦੋਂ ਪਾਥੀਆਂ ਚੱਕੀਆਂ ਗਈਆਂ ਮੈਂ ਤਾਂ ਬੋਲੂੰਗੀ ਨਾ ਬੋਲ, ਤੂੰ ਜੰਮੀ ਕਮਾਲ ਕਰਦਾ ਥੱਪੜ ਵਰਗੇ ਮੂੰਹ ਵਾਲੀ।
ਚੱਕੀਆਂ ਚੱਕੀਆਂ ਤਾਂ ਮੇਰੀਆਂ ਗਈਆਂ, ਮੈਂ ਮਾਰੂ ਆ, ਐਡੀ ਵੱਡੀ ਬੁੱਢੀ ਦੀ ਲਿਹਾਜ਼ ਵੀ ਨਹੀਂ ਕਰਨੀ ਮੈਂ।
ਹਾਂ ਹਾਂ ਚੱਕ ਕੇ ਡੇਕ ਦੂੰਗੀ ਪਰਾਂ ਹਰਾਮਣ ਨੂੰ, ਜਿਆਦੇ ਬੋਲਣ
ਕੋਟ
ਆ, ਤੂੰ ਆਏਂਗੀ ਹਰਾਮਣ, ਆਈ ਵੱਡੀ ਗਾਹਾਂ ਦੀ।
ਲੱਗੀ ਆ। ਹਾਂ ਜਿਆਦੇ ਬੋਲੀ ਜਾਂਦੀ ਆ, ਮੈਂ ਤਾਂ ਗਾਲਾਂ ਦੇਵਾਂਗੀ ਮੇਰੇ ਪਾਥੀਆਂ ਚੱਕੀਆਂ ਗਈਆਂ ਨੇ ਜਦੋਂ।
ਮੈਂ ਵੀ ਰਹੂੰਗੀ ਬੇੜਾ ਬੈਠੇ ਉਹਦਾ ਜਿਹਨੇ ਮੇਰੀਆਂ ਚੱਕੀਆਂ ਪਾਥੀਆਂ।
ਮੈਂ ਤਾਂ ਝੋਲੀ ਅੜਦੀ ਆ, ਮੈਂ ਤਾਂ ਕਹਿੰਦਾ ਵਿੱਚੇ ਮੱਚ ਜਾ ਸਾਰਾ ਟੱਬਰ ਉਹਨਾਂ ਦਾ।
ਮੈਂ ਤਾਂ ਆਪ ਪੜਦੀ ਆ, ਸਾਰਾ ਕੁਛ ਹੀ ਮੱਚੇ, ਅਗਲੇ ਦਾ ਘਰ ਵੀ ਮੱਚੇ।
ਹਾਂ ਹਾਂ ਦੇਖ ਤਾਂ
ਓਹੋ, ਨਪੁੱਤਿਆਂ ਦੇ ਕਿਵੇਂ ਲੱਗ ਰਹੀਆਂ ਨੇ ਬੋਲਣ, ਕੀ ਹੋ ਗਿਆ?
ਪਾਥੀਆਂ ਚੱਕ ਲਈਆਂ ਵੀਰੋ ਕਿਸੇ ਨੇ, ਪਤਾ ਨਹੀਂ ਕੌਣ ਲੈ ਕੇ ਚੱਕ ਲਿਆ, ਸਾਰੀ ਧੜਕਣੇ ਵੀ ਸਾਰਾ ਗਹਾਰਾ ਪਾੜਿਆ ਪਿਆਗਾ।
ਆਹੋ, ਕੌਣ ਕੌਣ ਲੈ ਗਿਆ? ਸਾਹਮਣੇ ਖੜਾ ਚੋਰ, ਬੋਲਦਾ ਹੈ ਨੀ।
ਹਾਂ ਚਾਚੀ
ਇਹਨੂੰ ਹਟਾ ਲਾ, ਇਹਨੂੰ ਹਟਾ ਲਾ ਵੀਰੋ, ਮੈਂ ਪਤਾ ਨਹੀਂ ਕਿਹੜੀ ਕੋਲੋਂ ਚੁੱਪ ਚੱਕ ਕੇ ਗਹਾਰੇ ਨਾਲ ਲਾ ਲੂੰ ਇਹਨੂੰ ਮੈਂ।
ਨੀ ਚੁੱਪ ਤਾਂ ਮੈਂ ਆ, ਤੇਰੀ ਉਮਰ ਦਾ ਲਿਹਾਜ਼ ਕਰਦੀ ਆ, ਨਾ ਬੋਲ।
ਰਾਣੋ
ਅੱਛਾ ਤੇਰੇ ਨਾਲ ਮਾੜੀ ਵੀ ਨਹੀਂ ਹੈਗੀ ਫਿਰ ਮੈਂ।
ਖੜਦਾ ਚਾਚੀ
ਆ ਮਾੜੀ ਵੀ ਨਹੀਂ ਹੈਗੀ।
ਹਾਂ
ਰਾਣੋ, ਆਹ ਵੈਸੇ ਉਹ ਪਾਥੀਆਂ ਚੱਕੀਆਂ ਗਈ ਨੇ,
ਆਹ ਦੇਖ ਤੇਰੇ ਸਾਹਮਣੇ ਖੜਾ ਚੋਰ।
ਨਹੀਂ ਫੇਰ ਕਹਦੇ ਨੇ ਤੂੰ ਆ ਖੜਿਆਗਾ, ਮੈਂ ਇੱਥੇ ਕੁਛ ਚੱਕ ਕੇ ਸਿਰ 'ਚ ਮਾਰੂੰਗੀ ਤੇਰੇ।
ਮਾੜੀ ਗੱਲ ਆ ਵੈਸੇ ਊਂ ਚੱਕਣੀਆਂ ਨਹੀਂ ਚਾਹੀਦੀਆਂ।
ਆਏ ਕਿਵੇਂ ਆ ਪਾਥੀ ਦੀ ਦੀ ਆ, ਲੋਹੇ ਵਰਗੀ ਆ।
ਆਹ ਹਾਂ ਹੋਟ ਚਾਚੀ, ਤੈਨੂੰ ਕੀ ਲੱਗਦਾ ਪਾਥੀਆਂ ਚੱਕੀਆਂ ਗਈ ਨੇ?
ਹਾਂ ਨੀ ਕੀ ਪਤਾ ਕਿਹਦਾ ਵੇਲਾ ਬੈਠਿਆ, ਕਿਹੜੀ ਦੇ ਬਚੜੇ ਮਰ ਗਏ ਉਰੇ ਹਰਾਮਣ ਦੇ ਨਪੁੱਤੀਆਂ।
ਚੱਲ ਬਚੜ ਹੋ ਚਾਚੀ, ਬਚੜੇ ਕਿਉਂ ਮਾਰਨੇ ਕਿਸੇ ਦੇ ਊਂ ਆਪਾਂ?
ਨੀ ਆਹੋ ਬਚੜੀ ਮਾਰੂਗੀ ਇਹ ਨਪੁੱਤਿਆਂ ਦੀ, ਹੋਰ ਕਰ ਵੀ ਕੀ ਸਕਦੀ ਐ? ਐਡੀ ਉਮਰ ਹੋ ਗਈ ਅਗਲੇ ਨੂੰ ਬੋਲਣ ਦੀ ਨੀ।
ਆਹ ਦੇਖ ਲੈ ਗੁੱਸਾ ਲੱਗਾ ਗੁੱਸਾ।
ਹੈਂ
ਹਾਂ
ਕੀ ਕੀ?
ਹਾਂ ਦੇਖ ਲਾ,
ਮੈਂ ਆਈ ਕਹਿੰਦੀ ਆ ਵੀ ਠੰਡੀ ਰਹਿ ਠੰਡੀ, ਵੀ ਲੜਦੇ ਨਹੀਂ ਹੁੰਦੇ।
ਚੋਰ ਦੀ ਦਾੜੀ 'ਚ ਤਿਣਕਾ।
ਅੱਛਾ
ਹਾਂ
ਗੁੱਸਾ ਦੇਖ ਲੈ ਕਿਵੇਂ ਕਰਦੀ ਹੈਗੀ ਸੱਚੀ ਸੀ।
ਹਾਂ, ਗੱਲ ਤਾਂ ਉਹੀ
ਹਾਂ
ਆਹ ਹੌਲੀ ਰੌਲਾ
ਐ।
ਕੀ ਉਹੀ ਗੱਲ ਆ, ਕੀ ਗੱਲ ਉਹੀ?
ਨਹੀਂ ਪਾਉਂਦੇ ਹੁੰਦੇ, ਲੜਦੇ ਨਹੀਂ ਹੁੰਦੇ ਹੈਗੇ। ਆਹੋ
ਵੀਰੋ ਇੱਧਰ ਹੋ ਨੀ ਵਿਚਾਲੋਂ ਤੋਂ ਲੈ ਕੇ ਫੁਲਕਾਰੀ ਪਾਲਾਂ ਪਾਉਂਦੀ।
ਬੇੜਾ ਤੇਰਾ ਬੈਠਾ।
ਹੱਥ ਨਾ ਲਾ ਮੇਰੇ। ਆ ਲੈ, ਗੱਲ ਸੁਣ ਲੈ, ਸਾਡੀਆਂ ਪਾਥੀਆਂ ਤੱਕ ਰਹਿ ਗਈ, ਤਾਂ ਹਵਾ ਕਰਦੀ ਐ।
ਹਾਂ ਮਾਰ ਪਾ ਨਾ, ਹੱਥ ਨਾ ਲਾ ਕੇ, ਤੇਰੇ 'ਚ ਕਰੰਟ ਆਉਂਦਾਗਾ।
ਆਹੋ, ਕਰੰਟ ਬਥੇਰਾ ਤੇਰੇ ਚ ਤਾਂ ਮੁੱਕ ਗਿਆ।
ਅੱਛਾ, ਮੇਰੇ 'ਚ ਨਹੀਂ ਮੁੱਕਿਆ ਹੈਗਾ ਹਜੇ, ਜਿਆਦੇ ਬੋਲਦੀ ਆ।
ਓਹੋ,
ਕਾਹਨੂੰ ਚਾਚੀ ਪਾਥੀ ਮਾਰਦੇ ਚਾਚੀ।
ਹਾਂ, ਮੈਂ ਤਾਂ ਕਹਿੰਦੀ ਬਚੜਾ ਮਰ ਜਾਣਾ, ਮੈਂ ਤਾਂ ਗਾਲਾਂ ਦਿੰਨੀ ਆ। ਹਾਂ ਹਾਂ, ਨਪੁੱਤੀਆਂ, ਮੈਂ ਤਾਂ ਛੋਟਾ ਬਹਿ ਜਾ ਬੇੜਾ ਛੋੜਾ ਨਪੁੱਤੀਆਂ ਦਾ, ਮੈਂ ਤਾਂ ਕਹਿੰਦੀ ਆ।
ਆਹੋ, ਤੇਰੇ ਮਰਨਾ। ਹਾਈ ਵੱਡੀ ਗਾਲਾਂ ਦੇਣ ਵਾਲੀ। ਨਹੀਂ ਤੇਰਾ ਤੇਰਾ ਬੈਠੇ ਹਰਾਮਣ ਦਾ ਬੇੜਾ ਬੈਠੀ ਵਾਲੀ ਨਾ ਹੋਵੇ ਤਾਂ।
ਲੜਾਈ
ਦੇਖ ਲੈ, ਆਹਾ ਆਹਾ ਕਰਤੂਤਾਂ ਕਰਦੀ ਐ। ਮੈਂ ਤਾਂ ਹੀ ਕਿਹਾ ਮੇਰੇ ਮੁੰਡੇ ਨੂੰ ਵਾਲਾ ਵੱਢ ਕੇ ਦੇ ਦੇ, ਰੈਡੀ ਤੇਰੇ ਨਾਲ ਵੀ ਨਹੀਂ ਮਰਨੀ ਐ, ਕੱਲੀ ਕੱਲੀ ਪਾਥੀ ਨਿਕਲੂ ਤੇਰੇ ਚੋਂ।
ਮੈਨੂੰ ਪਤਾ ਤਾਂ ਤਾਂ ਹੋਰ ਕਰਕੇ ਹੋਰ ਦਾ ਜਾਵਾਂਗੀ ਤੇਰੇ ਪਤੰਦਰ ਦੇ।
ਮੁੜਿਆ ਦੇਖ ਲੈ, ਮੈਂ ਤਾਂ ਹੋਰ ਤੇ ਵਗ ਜੂ, ਤੈਨੂੰ ਤਾਂ ਰੱਖਣਾ ਵੀ ਨਹੀਂ ਐ ਉਮਰੇ ਕਿਸੇ ਨੇ।
ਨਹੀਂ, ਮੈਂ ਤਾਂ ਇੱਕ ਦੀ ਚੰਗੀ ਆ। ਨਹੀਂ ਛੋਟਾ ਬਹਿ ਜਾ ਬੇੜਾ ਛੋਟਾ ਹਰਾਮਣਾ ਦਾ।
ਨਹੀਂ ਵਗ ਜਾ ਇੱਥੋਂ, ਛਟੀ ਆਊਗੀ।
ਚਾਚੀ ਚੱਲ ਘਰੇ ਆਉਣੀ ਆ, ਬੱਠਲ ਲੈ ਕੇ ਚੱਲ।
ਨਹੀਂ ਮੀਰੋ ਸੱਤ ਖਸਮੀ ਤੈਂ ਉਦੋਂ ਲਹੂ ਪੀ ਲਿਆ।
ਨਹੀਂ ਚੱਲ ਕੋਈ ਨਾ, ਤੂੰ ਨਾ ਬੋਲ, ਇਹ ਤਾਂ ਮੇਰੀ ਲੜਾਈ ਹੈ, ਮੈਂ ਤਾਂ ਆਪੀ ਦੇਖ ਲੂੰਗੀ। ਆ ਜਾ, ਤੈਨੂੰ ਦੁੱਧ ਦਵਾਂ, ਆ ਜਾ।
ਮੇਰੇ ਤਾਂ ਉਹ ਲੱਛਣ ਮਾਰਨੇ ਤਾਂ ਨਹੀਂ ਕਿੱਥੇ ਸਕਦੇ।
ਚੱਲ ਕੋਈ ਨਹੀਂ, ਆ ਜਾ, ਤੈਨੂੰ ਦੁੱਧ ਦਿੰਨੀ ਆ।
ਤੇਰੀ ਮਦਦ ਕਰਾਉਣੀ ਸੀ, ਦੇਖ ਲੈ ਦੋ ਕਿਲੋ ਦੁੱਧ ਵੱਧ ਗਿਆ।
ਚੱਲ ਚੱਲ, ਆ ਜਾ, ਲੈ ਜੀ ਭੈਣੇ।
ਓਏ ਕੱਢ ਦੇ, ਕੱਢ ਦੇ। ਓਏ ਇਹਨੂੰ ਕਾਹਤੋਂ ਛੇੜਦਾ? ਉਧਰ ਮਿੱਟੀ ਕੱਢ ਦੇ ਇਧਰੋਂ।
ਉਹ ਚਾਚਾ ਚਰ ਲੱਗ ਰਿਹਾ ਕੱਢਣ ਦਾ ਕਰ ਯਾਰ, ਧਰਨ ਪਾਉਣ ਵਾਲੀ ਕਰਕੇ ਚਾਚਾ ਯਾਰ ਤਤਾ।
ਓਏ ਇਧਰੋਂ ਕੱਢ ਦੇ ਖਸਮਾ, ਉਹ ਕਾ ਝਾੜ ਦੇ ਸਾਰੀ, ਇਹਨੂੰ ਰੰਗ ਕਰਾਂਗੇ।
ਰੰਗ ਨੂੰ ਬੜਾ ਪਾਏ ਦੀ ਇਹ ਆਟਾ ਟੱਕਰਾ ਕਰੇਗਾ ਇਹਦੇ ਉੱਤੇ।
ਓਏ ਹੋਰ ਕੀ ਹੁੰਦਾ, ਇਹਨੂੰ ਰੰਗ ਕਰ ਦਾਂਗੇ, ਜੰਗਾਲ ਲੱਗੀ ਜਾਂਦਾ।
ਨਾ ਹਾਂ, ਉਰੇ ਲੱਗ ਰਿਹਾ ਇਹਦੇ ਨਾਲ ਪੰਗੇ ਲੈਣ, ਉੱਥੇ ਬਾਰਾਂ ਜਣੇ ਢਾਲੀ ਦੀ ਮੈਂ ਬੱਕਰੇ ਵਾਂਗੂ।
ਹਾਏ ਪਰਿਵਾਰ ਕਿਹਨੇ ਕੁੱਟਿਆ?
ਕਿਹਨੇ ਢੋਲੀ?
ਆ ਕੀ ਕਹਿੰਦਾ ਪਹਿਲਾਂ ਦੱਸ ਪਰਿਵਾਰ।
ਹਾਏ ਰੋਡ ਕਾਹਤੋਂ ਲੱਗ ਰਹੀ ਚਾਚੀ ਨੂੰ ਤਰਸ ਆ ਰਿਹਾ।
ਉਹ ਕੀ ਹੋ ਰਿਹਾ ਤੈਨੂੰ? ਗੱਲ ਤਾਂ ਸੁਣ ਲੈਂਦੇ, ਖਸਮ ਆਪਦਾ ਛੇੜ ਕੇ ਬਹਿ ਜਾਂਦਾ।
ਉਹ ਰਾਣੋ ਨੇ, ਰਾਣੋ ਨੇ, ਰਾਣੋ ਨੇ
ਕੀ ਹੋ ਗਿਆ ਉਹਦੇ ਨਾਲ ਤੇਰਾ ਮਸਲਾ ਹੁਣ?
ਮੈਨੂੰ ਕਹਿੰਦੀ ਮੇਰੀਆਂ ਪਾਥੀਆਂ ਚੱਕਣੇ ਸਿੱਧੀਆਂ ਸਰੇਆਮ, ਇਹਨਾਂ ਦੇ ਬਚੜੇ ਮਰ ਜੇ, ਰੰਡੀਆਂ ਹੋ ਜਾ ਸੁੱਖੀ
ਹਾਂ
ਅਸੀਂ ਉਹਨਾਂ ਦੇ ਅਸੀਂ ਉਹਨਾਂ ਦੇ ਪਾਥੀਆਂ ਦੇ ਭੁੱਖਿਆਂ ਕਹਿੰਦੇ
ਸਾਂਦੀ, ਮੈਂ ਰੰਡੀ ਕਿਆ ਹੋ ਜਾ।
ਨਾ ਇਹ ਤਾਂ ਮਰਦੇ ਨੇ ਮਰੀ ਜਾਵੇ, ਭੈਣ ਬੁਲਾਵੇ ਟਾਟਾ ਖੜ ਕੇ ਮੈਂ ਸਾਂਭ ਲੂੰ।
ਪੈਂਦਾ ਸੀ ਵੀ ਚਾਰ ਪਾਉਣਾ ਤੁਹਾਡੀਆਂ ਪਾਥੀਆਂ ਦਾ।
ਮੈਂ ਮੇਰੀ ਗੱਲ ਸੁਣ, ਕਹਿੰਦਾ ਮਰ ਜੇ ਐ ਸਿਉਨੇ ਵਰਗਾ ਮੇਰੇ ਟੱਬਰ ਹੈ, ਇਹ ਮਰ ਜੇ ਦੱਸ ਮੈਂ ਕੀ ਕਰੂੰਗੀ, ਰੰਡੀ ਹੋ ਜਾਊਂਗੀ।
ਨਾ ਚਾਚਾ ਨਹੀਂ, ਚਾਚਾ ਨਹੀਂ, ਚਾਚਾ ਨਹੀਂ,
ਹਾਂ,
ਓਏ ਖਰਜਾ ਪੈਂਦਾ ਖਸਮ, ਚੁੱਪ ਕਰ ਜਾ, ਗੱਲ ਤਾਂ ਸੁਣ ਲੈਂਦੇ ਆਪਦੀ ਛੱਡੀ ਜਾਂਦਾ।
ਉਹ ਉਹ ਸੋਹਣੇ ਰੋਟਾ ਪੈ। ਹਾਂ ਚਾਚਾ ਬੋਲ।
ਅੱਛਾ ਕਾਹਤੋਂ ਐ ਕਾਹਤੋਂ ਕਹਿੰਦੇ ਚਾਰ ਪਾਥੀਆਂ ਦੇ ਭੁੱਖਿਆਂ ਸੀ ਤੁਹਾਡੀਆਂ ਦੇ?
ਮੈਨੂੰ ਮੈਂ ਉਹਨੂੰ ਇਹੀ ਕਿਹਾ, ਮੈਂ ਕਿਹਾ ਜਿਹਨੇ ਪਾਥੇ ਚੱਕੇ ਨੇ ਉਹਦੇ ਬਚੜੇ ਮਰ ਜਾਣਾ। ਮੈਂ ਐ ਕਰਕੇ ਝੋਲੀ ਅੱਡਿਆਈ, ਫਿਰ ਤਾਂ ਅੱਗ ਲੱਗੀ ਮੇਰੀ ਸੌਕਣ ਦੇ, ਭੜਕ ਭੜਕ ਜਾਵੇ ਬਿਜਲੀ ਵਾਂਗੂ। ਮੈਨੂੰ ਕਹਿੰਦੀ ਮੇਰੇ ਹੱਥ ਲਾ ਕੇ ਦਿਖਾ। ਮੈਂ ਤਾਂ ਜੀ ਫਿਰ ਰੱਬ ਦਾ ਨਾਮ ਲੈ ਕੇ ਗਹਾਰੇ ਨਾਲ ਲਾ ਲਈ।
ਓਏ ਤੂੰ ਕਾਹਤੋਂ ਭੁੱਖੇ ਲਾਣੇ ਦੀ ਆ, ਭੁੱਖੇ ਲਾਣੇ ਦੀ ਉਹ।
ਇਹਦੀ ਭੈਣ ਦਾ ਚਾਚਾ,
ਓਏ
ਉਹ ਤਾਂ ਭੁੱਖੇ ਲਾਣੇ ਦੀ ਹੈਗੀ ਆ, ਹੈਗੀ ਆ।
ਚਾਚਾ, ਚਾਚਾ ਮੇਰੀ ਗੱਲ ਸੁਣੋ, ਮੈਂ ਲੈ ਕੇ ਆਉਣਾ ਚੌਂ, ਆਪਾਂ ਚੌਂ ਲਾਉਂਦਾ ਘਰ ਵੱਢ ਕੇ ਆਵਾਂਗੇ ਭੈਣ ਦੇ ਯਾਰ
ਓਏ
ਬੇ
ਦਾ।
ਖਰਜਾ ਪੈਂਦਾ ਖਸਮਾ, ਖਰਜਾ ਤੂੰ ਟਿਕ ਜਾ ਕਰ, ਖਰਜਾ
ਖਰਚਾ ਬੇ ਜ਼ਮਾਨਤ ਨਹੀਂ ਕਰਾਉਣੀ ਬੇ, ਸਾਡੇ ਦੋ ਖੁੱਟ ਨੇ, ਕਿਉਂ ਬਕਿਆਵੇਂਗਾ, ਕਿਉਂ ਬਕਿਆਵੇਂਗਾ, ਤੂੰ ਜਾਣ
ਖਰਜਾ। ਇਹਨੂੰ ਸਾਫ,
ਵਿੱਚ ਰੱਖਾ ਕਰ ਇਹਨੂੰ।
ਦੇ।
ਇਹਨੂੰ ਸਾਫ ਕਰ ਲੈ, ਕਰ ਲੈ ਮਾਂ ਨੂੰ ਸਾਫ ਤੂੰ।
ਮੈਂ ਤੈਨੂੰ ਕਿੰਨੀ ਵਾਰ ਆਖਿਆ ਇਹਨੂੰ ਭੁੱਕੀ ਘੱਟ ਖਵਾ ਦਿਆ ਕਰੇ, ਜਿਆਦੇ ਡੱਫ ਲੈਂਦਾ ਫਿਰ ਬੋਲੀ ਜਾਂਦਾਗਾ।
ਭੈਣ ਦੇ ਖਸਮ ਦਾ ਨਹੀਂ ਖਾਂਦਾ, ਟੱਕਾ ਨਹੀਂ ਤੋੜਦਾ, ਮਰਦਾ।
ਚੱਲ ਤੂੰ ਐਂ ਕਰੀ, ਮੇਰੀ ਐਂ ਗੱਲ ਸੁਣ, ਇਹਨੂੰ ਨਾਲ ਨਾ ਲੈ ਕੇ ਜਾਈ ਕੰਜਰ ਨੂੰ, ਤੂੰ ਹੀ ਜਾਈ ਉਹਦੇ ਘਰ ਵਾਲੇ ਨੂੰ ਲਾਂਭਾ ਦੇ ਕੇ ਆਈ।
ਮੈਂ ਕਰਦਾ ਗੱਲ ਕੋਈ ਨਾ।
ਮੇਰੀ ਗੱਲ ਸੁਣ ਲੈ, ਉੱਥੇ ਨਾ ਵਗ ਜੀ, ਪੁੱਠੇ ਪੁੱਠ ਕੁੱਟਣਗੇ ਬੁੜੇ ਇਹਦੀ।
ਕਿਉਂ
ਓਏ ਖਰਜਾ, ਓਏ ਖਰਜਾ, ਮੈਂ ਆਪੇ ਗੱਲ ਕਰ ਲੂੰ ਟਕਾਈ ਨਾ।
ਬੁੜਾ ਕਿਹੜੇ ਪਾਸੋਂ ਇਹ?
ਟਕਾਈ ਨਾਲ ਗੱਲ ਕਰ ਤੂੰ।
ਬੁੜਾ ਕਹਿੰਦਾ ਗਾ ਜੀ ਤੈਨੂੰ, ਲੈ ਬੁੜੇ ਕੋਈ ਨਹੀਂ ਹੈਗੇ ਸੀ ਅਜੇ।
ਭਾਵੇਂ ਦੀ ਉੱਥੋਂ ਸੋਲਾਂ ਸਾਲ ਦਾ।
ਉਹ ਸਾਲਿਆ, ਤੂੰ ਕੀ ਲੈਣਾ ਮੇਤੋਂ?
ਲੈ ਦੇਖ ਲੈ।
ਮੈਂ ਚਾਹੇ ਛੱਬੀ ਸਾਲ ਦਾ ਹੋਵਾਂ, ਪੰਜਾਹ ਸਾਲ ਦਾ ਹੋਵਾਂ, ਤੂੰ ਟਿਕ ਜਾ।
ਹਾਂ,
ਚਾਚੀ ਕੁੱਟੀ ਆ।
ਅਰੇ ਇੱਕ ਗੱਲ ਹੋਰ ਸੁਣ ਲੈ, ਵਿੱਚੋਂ ਤੇਰੇ ਵਾਲੀ ਤੀ ਉਹ ਫੁਲਕਾਰੀ ਵਾਲੀ।
ਉਹ ਤੂੰ ਮੇਰੀ ਗੱਲ ਸੁਣ, ਆਪਦਾ ਬਾੜੀ ਭੈਣ ਚ ਦਾ ਵੀ ਹੋਰ ਕਰ ਲਾਂਗੇ ਕਿਤੇ ਹੋਰ ਲੈ ਲੈਣਾ ਮੈਂ ਇੱਥੋਂ।
ਆਏ ਕਿਵੇਂ ਬਾੜਾ ਲੈ ਲੇਗਾ? ਹਿੱਸਾ ਕਾ ਜੰਨਾ ਕਮਿਓ ਭਰ ਦੇ ਮੇਰੇ ਤਾਂ ਬਾੜੇ ਚ ਅੱਧੇ ਚ।
ਮੈਂ ਕਰ ਦੇਣਾ ਸਿਆਪਾ ਇਹ ਤੁਹਾਡਾ, ਨਿਬੇੜ ਦੇਣਾ, ਸਰਪੰਚ ਨੂੰ ਕਰਦਾ ਫੋਨ।
ਹਾਂ, ਮੈਨੂੰ ਕੋਈ ਲੋੜ ਨਹੀਂ, ਸੌਕਣ ਉੱਤੀ ਚੜਦੀ ਆਉਂਦੀ ਆ ਲੈ ਕੇ ਚਾਰ ਪਾਥੀਆਂ।
ਹਾਂ ਹਾਂ, ਉੱਪਰ ਚੜ ਗਈ।
ਇੱਕ ਤਾਂ ਆਪਣਾ ਇਹ ਨਹੀਂ ਚੁੱਪ ਕਰਦਾ ਹੈਗਾ, ਇਹ ਵਿੱਚ ਬੋਲਦਾਗਾ।
ਉਹ ਇਹ ਤਾਂ ਕੰਜਰ ਹੈਗਾ ਹੈਗਾ ਜਿਵੇਂ ਦਾ ਹੈਗਾ ਭੈਣ ਦੇ ਖਸਮ ਦਾ। ਚੁੱਪ ਕਰ ਜਾ, ਦਸ ਮਿੰਟ ਗੱਲ ਸੁਣ ਲੈਣ ਦਿਆ ਕਰ ਕਿਸੇ ਦੀ। ਆ ਕਰ ਲੈ ਤੂੰ ਇੱਧਰ ਮਰ ਲੈ, ਕਰ ਲੈ ਇਹਨਾਂ ਨੂੰ ਚੌਆਂ ਨੂੰ ਸਾਫ਼ ਕਰ ਦੇ।
ਕਾਹਨੂੰ ਗੱਲ ਸੁਣ ਲੈ ਇਹਨੂੰ, ਐ ਕਰ ਮੇਰੀ ਗੱਲ ਸੁਣ ਜੀ।
ਭੈਣ ਦੇ ਕਸਮ ਦੀ ਤੀਵੀਂ ਕੁੱਟੀ ਨੂੰ ਚਵਾਲੀ ਪੈ ਰਹੀ ਆ।
ਉਹ ਤੀਵੀਂ
ਬੇ ਤੇਰੀ ਤੇਰੀ ਤੀਵੀਂ ਵੀ ਵਿੱਚੋਂ ਤੀ ਪਾਲਾ ਪਾਉਂਦੀ ਫਿਰਦੀ ਤੇ ਲੈ ਕੇ ਫੁਲਕਾਰੀ।
ਤੇਰੇ ਵਾਲੀ ਵੀ ਵਿੱਚੇ ਦੀ ਉਹਦੀ ਵੀ।
ਮੈਂ ਮੈਂ ਮਾ ਕਰ ਦੂੰ ਰੰਡੀਆਂ, ਜੇ ਮੇਰੀ ਕਿਸੇ ਤੀਵੀਂ ਨੂੰ ਬੋਲਿਆ ਨਾ ਗਰਦਨਾਂ ਵੱਢ ਦੂੰ ਮੈਂ।
ਓਏ ਖੜ ਜਾ ਓਏ, ਬਹਿ ਜਾ। ਕੱਲ ਤੋਂ ਭੁੱਕੀ ਨਹੀਂ ਦੇਣੀ ਮੇਰੇ ਸਾਲੇ ਨੂੰ ਮੈਂ।
ਚੰਗਾ ਚੰਗਾ, ਚੱਲਦੀ ਭੈਣ ਕਢਾਵੇ ਮੇਰਾ ਨਹੀਂ ਮਰਦੀ ਆ ਮਰੇ, ਤੂੰ ਭੁੱਕੀ ਦੇ ਕਰੀ ਮੈਨੂੰ।
ਹਾਂ।
ਨਾ ਮੇਰੀ ਗੱਲ ਸੁਣ, ਉੱਥੇ ਨਾਲੇ ਤੇ ਇੱਕ ਤਾਂ ਬਾੜਿਆਂ 'ਚ ਨਾ ਉਹ ਪ- ਨਿਉ ਭਰਾ ਦੇ ਵੰਡ ਕੇ।
ਹੁਣ ਓਏ ਮੈਂ ਤੁਹਾਡਾ ਰੰਡੀ ਰੋਣਾ ਖਤਮ ਕਰ ਦੂੰਗਾ। ਮੈਂ ਤਾਂ ਤੁਹਾਨੂੰ ਅੱਡੇ ਲੈ ਕੇ ਦੇਣਾ।
ਹਾਂ
ਮੈਂ ਸਰਪੰਚ ਨੂੰ ਫੋਨ ਕਰਦਾ ਤਾਂ ਕੰਧ ਮਾਰ ਲਾਂਗੇ ਆਪਦੀ।
ਹਾਂ, ਇੱਕ ਆਹ ਏਡਾ ਏਡਾ ਇੱਥੋਂ ਆਹ ਏਡਾ ਏਡਾ ਖੱਬਲ ਹੋ ਰਿਹਾ, ਇਹਨੂੰ ਲੈ ਕੇ ਕਹੀ ਕਹਦੇ ਖੁਰਚ ਦੇ ਇੱਥੇ ਹੀ ਪੱਥ ਲਿਆ ਕਰੂੰਗੀ ਮੈਂ ਤਾਂ।
ਓਏ ਰੀ ਆਹ ਕਿੰਨਾ ਜਗ੍ਹਾ ਪਈ ਐ ਭਾਈ ਦੀ, ਕੀ ਇੱਥੇ ਕਰਨਾ ਹੈ? ਸਾਰੇ ਉਰੀ ਮਾਰ ਮਾਰ ਦਿਆ ਕਰ ਪਾਸੇ ਨਾਲ ਉਹਨੂੰ, ਐਡੀ ਦੂਰ ਜਾਂਦੀ ਆ, ਉਹਨੂੰ ਦਸ ਪਸੇਰੀਆਂ ਦਾਣੇ ਦਿੰਨੇ ਆ, ਉਰੀ ਸਿੱਟ ਦਿਆ ਕਰੂਗੀ ਉਹ।
ਹਾਂ,
ਮੈਨੂੰ ਦੇ ਦਿਆ ਕਰੋ, ਮੈਂ ਵੱਢ ਕੇ ਲੈ ਜਾਊਂਗਾ।
ਉਹ ਪਹਿਲਾਂ ਵੀ ਤੇਰੀ ਨੂੰ ਦਿੰਨੇ ਆ।
ਉੱਥੇ ਕਿਹਨੂੰ ਪਾਵੇਂਗਾ? ਮੈਨੂੰ ਦੇ ਦਿਆ ਕਰੋ, ਲੈ ਜਾ ਕਰ ਵੱਢ ਕੇ ਕਿੰਨਾ ਮਰਜ਼ੀ, ਕਿਹਨੂੰ ਪਾਵੇਂਗਾ?
ਆ ਲੈ ਜਾ ਸਾਰੇ, ਆ ਲੈ ਜਾ।
ਦਸ ਪਸੇਰੀਆਂ ਕਣਕ ਚਕਾਓ ਪਹਿਲਾਂ।
ਤੂੰ ਨਹੀਂ ਰੱਜਦਾ।
ਦਸ ਪਸੇਰੀਆਂ ਤੇਰੀ ਲੈ ਕੇ ਜਾਂਦੀ ਐ।
ਚਾਚੀ ਇਹ ਤਾਂ ਦੇਖਾ, ਇਹ ਤਾਂ ਹੈ ਨਹੀਂ ਮਰਦ, ਮੈਂ ਮਰਦਾ, ਆਪਾਂ ਬਦਲਾ ਲੈ ਕੇ ਆਈਏ।
ਆਏਂ ਕਰ ਮੇਰੀ ਗੱਲ ਸੁਣ, ਚੱਲ
ਮਰਦ ਮਰਦ ਨੂੰ ਸਾਲੇ, ਮਰਦ ਮਰਦ ਨੂੰ ਸਾਲੇ, ਮੈਂ ਕੀ ਆ?
ਹਾਏ
ਚੱਲ ਆਏਂ ਕਰ ਵੇ ਮੇਰੀ ਗੱਲ ਸੁਣ, ਚੱਲ ਢੋਲ ਨਾਲ ਸਿਰ ਲਵਾਵਾਂ ਤੇਰਾ, ਢੋਲ ਲੈ ਜਾ ਸਾਡਾ ਚੱਕ ਕੇ, ਜੇ ਤੇਰਾ ਭੋਬਾ ਭਰ ਜਾਊਗਾ।
ਚੱਲ ਚਾਚੀ, ਤਾਂ ਬਾਹਲਾ ਤੇਰਾ ਪੁੰਨ ਦਾ ਕੰਮ ਕਰਿਆ।
ਓਏ ਇਹਨੇ ਇਹ ਰਾਜਦੇ ਨੇ ਕਿਤੇ ਭੈਣ ਦੇ ਖਸਮ ਰੱਜ ਜਾਣਗੇ।
ਜਾ ਆ ਜਾ ਚਾਚੀ ਆ ਜਾ।
ਚਲੋ ਓਏ, ਮਾਰੂ ਮੇਰੇ ਸਾਲੇ ਦੇ ਨਾਲ। ਇੱਧਰ ਕਰ ਲੈ ਕੰਮ ਦੋ।
ਕੱਡਾ ਹਲਕਿਆ ਹੋਇਆ, ਕੱਡਾ ਹਲਕਿਆ ਹੋਇਆਗਾ।
ਮੈਂ ਫੂਕ ਕੱਢੂ ਸਾਲੇ ਦੀ।
ਓਏ ਇਹ ਤੈਨੂੰ ਪਤਾ ਤਾਂ ਹੈਗਾ ਜਾਤ ਦਾ, ਕਾਹਤੋਂ ਛੇੜਦੀ ਹੁੰਦੀ ਐ ਇਹਨੂੰ?
ਤੂੰ ਆਏ ਨਾ ਕਿਹਾ ਕਰ, ਨਾਲ ਇੱਕ ਮੂੰਹ ਸੰਭਾਲ ਕੇ ਬੋਲਿਆ ਕਰ, ਹਰੇਕ ਗੱਲ 'ਚ ਕਹਿੰਦਾ ਜਾ ਤਾਂ ਪਤਾ ਗਾ।
ਓਏ ਮੈਨੂੰ ਓਏ ਇਹਨੂੰ ਕਰ ਲੈਂਦਿਆ ਕਰ ਤੂੰ ਕੰਮ, ਤੈਨੂੰ ਪਤਾ ਨਾਲੇ ਇਹਦਾ ਇਹਦਾ ਛੇੜੇ ਮਾੜੇ ਨੇ।
ਆਹੋ ਕੋਈ ਨਾ, ਮੈਨੂੰ ਤਾਂ ਉਹ ਤਾਂ ਮੈਨੂੰ ਪਤਾਗਾ।
ਬੜਿਆ ਕੇ ਕੰਮ ਲੈ ਲੈ ਜਿਹੜਾ ਦਿੰਦੇ ਨੇ। ਮੈਂ ਸਰਪੰਚ ਨੂੰ ਕਰ ਦੇਣਾ ਫੋਨ।
ਸਰਪੰਚ ਦੇ ਜਾ ਕੇ ਨਾਲ ਉਹਦੇ ਖਸਮ ਲਵੇ ਜਾ ਕੇ ਆ ਪੱਟ ਕੇ ਦਾੜੀ ਉਹਦੀ ਕੰਜਰ ਦੀ, ਰੱਸਾ ਕੱਢ ਕੇ ਹਰਾਮਣਾ ਕੱਢ ਕੇ ਸਿੰਗਾਂ ਤੇ ਡੰਗ ਰੱਖਿਆਗਾ, ਜਿੱਧਰ ਜੀ ਕਰਦਾ ਲੈ ਕੇ ਪੈ ਜਾਣੇ ਟੱਕਰ ਅਗਲੇ ਨੂੰ।
ਮੈਂ ਨਾ- ਓਏ ਉਹਦਾ ਬਸ਼ਰਮਾ ਹੈਗੀ ਆ, ਜਿਹੇ ਜੀ ਹੈਗੀ ਆ ਤੀਵੀਂ, ਉਹ ਤੋਂ ਤਾਂ ਬਚ ਕੇ ਰਹਿਣ ਚ ਫਾਇਦਾ ਹੈ ਆਪਦੀ।
ਮੈਂ ਨਹੀਂ ਡਰਦੀ ਹੈਗੀ, ਮੈਂ ਨਹੀਂ ਡਰਦੀ ਹੈਗੀ, ਐ ਐ ਡਰ ਕੇ ਥੋੜੀ ਰਹਿਣਾ ਗਾ, ਤਾਂ ਅੰਦਰ ਵਾੜ ਦੇਣਗੇ ਤੀਵੇਂ ਮੈਨੂੰ।
ਓਏ ਓਏ ਆਪਣੀ ਤਾਂ ਇੱਜ਼ਤ ਹੈਗੀ ਆ, ਉਹਨਾਂ ਦੀ ਕੀ ਕੱਖ ਦੀ ਇੱਜ਼ਤ ਨਹੀਂ। ਭੈਣ ਦਾ ਕੋਈ ਸਾਗਾ ਨਹੀਂ ਮੰਗਵਾ ਦਿੰਦਾ ਸਾਲਿਆਂ ਨੂੰ।
ਆਹੀ ਉਹ ਤਾਂ ਠੀਕ ਆ।
ਫੇਰ
ਉਹਦਾ ਭੈਣ ਦੀ ਸਾਈਕਲ ਵੀ ਨਹੀਂ ਦਿੰਦਾ ਕੋਈ।
ਲੈ ਚੰਗਾ ਚੱਲ ਠੀਕ ਆ, ਜਾ ਆਈ, ਮੈਂ ਤਾਂ ਜਾਨੀ ਆ ਘਰੇ।
ਜਾਇਆ ਜਾਇਆ, ਚਲ ਓਏ ਕਰ ਓਏ ਸਾਫ ਇਹਨੂੰ।
ਚਾਚਾ ਮੇਰੀ ਗੱਲ ਸੁਣ, ਤਾਂ ਕੋਈ ਸਾਗਾ ਨਹੀਂ ਦਿੰਦਾ। ਤੇਰੇ ਤੇਰੇ ਨਾਂ ਤੇ ਕੱਲ ਮੈਂ ਪੱਲੀ ਪਕੜ ਪਾ ਗਿਆ, ਮੈਨੂੰ ਕਹਿੰਦਾ ਉਹ ਸਾਹਮਣੇ ਗੇਟ ਦੀ ਨਾ ਮਾਂ, ਕਹਿੰਦਾ ਉੱਥੋਂ ਉੱਠ ਜਾ, ਕਹਿੰਦਾ ਮੈਂ ਨੀ ਉਹਦੇ ਨਾਂ ਤੇ ਦਿੰਦਾ ਤੈਨੂੰ, ਕਹਿੰਦਾ ਪੱਲੀ ਪੁੱਲੀ। ਚੱਲ ਚੰਗਾ ਆਪਦੀ ਭੈਣ ਮਰਾਵੇ।
ਭੈਣ ਦਾ ਖਸਮਾ, ਉਹਨਾਂ ਉਹਨਾਂ ਨਾਲ ਆਪਣੀ ਬਣਦੀ ਕਿੱਥੇ ਜਿਨ੍ਹਾਂ ਦੇ ਤੂੰ ਪੱਲਾ ਲੈਣ ਵਗ ਗਿਆ ਸੀ।
ਚੰਗਾ ਮੈਂ ਕੱਦੂ ਕਰਕੇ ਆਉਣਾ ਚੰਗਾ ਖੇਤ।
ਹੈਂ?
ਉਹਨਾਂ ਨਾਲ ਤਾਂ ਆਪਣਾ ਕੇਸ ਚੱਲਦਾ ਹੈ।
ਕਿਵੇਂ?
ਕੇਸ ਚੱਲਦਾ ਹੈ ਤੇਰੇ ਫੁੱਫੜ ਨਾਲ, ਉਹਦੇ ਨਾਲ।
ਮੇਰੇ ਤਾਂ ਉੱਚਾ ਸੁਣਦਾ।
ਮੈਂ ਜੁੱਤੀ ਕੱਢਾਂ ਫਿਰ।
ਚੰਗਾ ਚੱਲ ਠੀਕ ਹੈ ਚਾਚਾ ਫਿਰ ਹੈ, ਓਕੇ ਲਵ you.
ਓਏ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦੇ।
ਆਪਣੀ ਭੈਣ ਭਰਾਵੇ ਚਾਚਾ, ਰੁਪਈਏ ਤਾਂ ਦੱਸ ਦਿੰਦਾ ਤੂੰ ਚਰਦੇ ਵਾਸਤੇ।
ਓਏ ਵੀਹ ਲੈ ਲਈ ਖਸਮਾ ਕਰਦੇ ਇਹਨੂੰ।
ਚੰਗਾ ਪਹਿਲਾਂ ਮੈਂ ਗਾਂ ਟਰੈਕਟਰ ਲਾਵਾ, ਫਿਰ ਕਰਾਂਗੇ।
ਓਏ ਗਾਹਾਂ ਕਿੱਥੇ ਲੈ ਕੇ ਜਾਏਂਗਾ ਬਣਾਉਣ ਨੂੰ? ਉਹ ਤੇ ਗਾਹਾਂ ਕੰਧ ਆ, ਇੱਥੇ ਹੀ ਕਰਦੇ ਇਹਨੂੰ ਚੱਕ ਕੇ ਲਿਪਟਾ।
ਪਹਿਲਾਂ ਕਾਰਡ ਲਵਾ।
ਉਹ ਤੇਰਾ ਕਾਰਡ ਭੈਣ ਦਾ ਖਸਮਾ, ਮੈਂ ਉੱਜੜ ਜੂੰ ਤੇਰੇ ਕਾਰਡ ਦੇ ਚੱਕਰਾਂ 'ਚ। ਦੋ ਕਿਲੋ ਭੈਣ ਦਾ ਖਸਮਾ, ਦੋ ਕਿਲੋ ਭੁੱਕੀ ਖਾ ਜਾਣਾ।
ਚੱਲ ਠੀਕ ਆ ਚੱਲ ਚੰਗਾ ਚਾਚਾ, ਚੱਲੀ ਆ ਜਾ।
ਓਏ ਗਾਹਾਂ ਕਿੱਥੇ ਬਣਾਉਣ ਨੂੰ ਲੈ ਕੇ ਜਾਏਗਾ? ਥੱਲੇ ਉਤਰਿਆ।
ਬਾਣੀ
ਉਹ ਥੱਲੇ ਉਤਰਿਆ, ਗੱਲ ਸੁਣ ਉਰੇ ਆ।
ਮਾਂ ਦੀ ਇੱਕ ਤਾਂ ਚਾਚਾ ਯਾਰ ਤੂੰ ਨੀ ਕੁਛ ਕਰਨ ਦਿੰਦਾ ਹੈਗਾ।
ਓਏ ਮੇਰੀ ਗੱਲ ਸੁਣ ਸ਼ੇਰਾ, ਉਰੇ ਆ।
ਹਾਂ ਹਾਂ
ਆਪਾਂ ਮੇਰੇ ਸਾਲੇ ਦੇ ਲਾ ਕੇ ਆਵਾਂਗੇ ਚਾਰ ਥਾਪੜੇ।
ਲਾਪੜੇ ਚੱਲੀਏ।
ਹਾਂ ਚੱਲ।
ਹਾਂ ਫਿਰ ਮੇਰੀ ਗੱਲ ਸੁਣਾ, ਪਹਿਲਾਂ ਮੈਨੂੰ ਕਾਰਡ ਲਵਾ ਬਈ।
ਕਾਰਡ ਲਾਏਗਾ ਕਿ ਪੈਗ ਲਾਏਗਾ?
ਮੈਂ ਦੋ ਹੀ ਚੀਜ਼ਾਂ ਲਾਉਂ।
ਦੋਨੇ ਇਕੱਠੀਆਂ ਲਾਏਗਾ?
ਹਾਂ ਆ ਤਾਂ ਫਸਿਆ ਹੋਇਆ।
ਉਹ ਭੈਣ ਦਿਆ, ਫਸਿਆ ਮੈਂ ਹੋਇਆ, ਤੂੰ ਨਹੀਂ। ਆ ਜਾ ਆ ਜਾ ਭੱਜ।
ਚੱਲ ਫਿਰ ਮੈਨੂੰ ਐ ਦੱਸ ਗਣਾਸਾ ਕਿੱਥੇ ਆਪਣਾ?
ਗੰਡਾਸਾ ਸਾਲਿਆ ਮਾਰਨਾ ਨਹੀਂ, ਡਰਾਉਣਾ ਏ।
ਮੈਂ ਤਾਂ ਵੱਢੂ ਬਾਈ, ਫਿਰ ਆਪਾਂ ਇੱਕ ਪਾਸਾ ਕਰਾਂਗੇ।
ਓਏ ਬੌਲਿਆ ਭੈਣ ਦਿਆ ਖਸਮਾ, ਦੋਨੇ ਜੇਲ੍ਹ 'ਚ ਬੈਠੇ ਹੋਵਾਂਗੇ ਆਪਾਂ।
ਕੁਛ ਨਹੀਂ ਹੁੰਦਾ ਤੇਰੇ ਨਾਂ ਤੇ। ਐ ਕਰੀ, ਜੇ ਤੂੰ ਜੇਲ੍ਹ ਚ ਵਗ ਗਿਆ ਤੇ ਚਾਚੀ ਮੈਂ ਸਾਂਭ ਲੂੰ, ਜੇ ਮੈਂ ਵਗ ਗਿਆ ਤੂੰ ਫਿਰ ਵੀਰੋ ਨੂੰ ਸਾਂਭ ਲਈ।
ਓਏ ਓਏ ਮੈਂ ਕੰਨ ਤੇ ਮਰੂ ਮੇਰੇ ਸਾਲੇ ਦੇ, ਪੁੱਠੀਆਂ ਮੱਤਾਂ ਸਾਲੇ ਦੀਆਂ, ਹੋਰ ਨਹੀਂ ਗੱਲ ਨਹੀਂ ਬਾਤ ਨਹੀਂ। ਚੱਲ ਮਾਰਨਾ ਨਹੀਂ, ਸਿਰਫ ਡਰਾਉਣਾ ਏ।
ਹਾਂ ਅੱਛਾ ਚੱਲੀਏ ਫਿਰ, ਖੜ ਜਾ ਫਿਰ।
ਹਾਂ ਚੱਲ ਕਾਰਡ ਲਾ ਲੈ ਦੋ ਇੱਕ ਸ਼ੱਕ।
ਜੋਣੇ ਮੋੜ ਦਾ ਗਾਣਾ ਲਾ ਦੇ, ਬਦਲਾ ਲੈ ਲਈ ਜੋਣਿਆ ਜੇ ਮਾਂ ਦਾ ਜਾਇਆ।
ਓਏ ਜਾਇਆ ਭੈਣ ਦਾ ਖਸਮਾ, ਉੱਥੇ ਵਿੱਚ ਨਾ ਮੂਤਲੀ ਮੈਨੂੰ, ਤੇਰੇ ਤੇ ਇੰਨੀ ਕੁ ਭਰੋਸਾ ਹੈ ਤੇਰਾ।
ਤੂੰ ਨਾ ਮੂਤਲੀ, ਤੇਰਾ ਸੱਦੀ ਆਊ ਕੰਮ, ਜਾ ਚਲਾ ਜਾ।
ਹਾਂ ਚੱਲ।
ਮਨ ਕਿਸੇ ਥਾਂ ਦੀ ਬੇੜਾ ਬਹਿ ਜੇ। ਨਹੀਂ ਅਨਪੜ੍ਹੇ, ਇੱਧਰ ਜਾਣਾ ਹੈ। ਨਾਲੇ ਮੇਰੀ ਗੱਲ ਸੁਣ ਲੈ, ਤੈਨੂੰ ਕੋਕ ਦਵਾਇਆ ਤਾਂ ਕਰਕੇ ਵੀ ਤੂੰ ਸਾਡੇ ਵੱਲ ਦੀ ਗੱਲ ਕਰੇ ਆ। ਤੇਰੀ ਬਾਈ ਮੂਹਰੇ ਸਾਰੀ ਕੱਲੀ ਕੱਲੀ ਗੱਲ ਬਾਕੀ।
ਮੈਂ ਐ ਕਹਿੰਨੀ ਆ ਰਾਣੋ, ਬੱਤਾ ਨੀ ਸਵਾਦ ਹੈਗਾ ਜਮਾ ਵੀ।
ਥਾਪੜਾ ਮਾਰੂ ਖਿੱਚ ਕੇ, ਬੱਤਾਂ ਨੀ ਸਵਾਦ ਨਾਲੇ ਹੋਰ ਐਵੇਂ ਖਿੱਚ ਰਹੀ ਜਾਨੀ ਆ। ਪਹਿਲਾਂ ਮੈਂ ਉਹਦੇ ਨਾਲ ਲੜ ਕੇ ਆਈ ਆ, ਦੋ ਪਾਥੀਆਂ ਤੇਰੇ ਸਿਰ 'ਚ ਮਾਰੂ ਇਸ ਤੋਂ ਬਾਅਦ ਮੈਂ।
ਦੇਖ ਲੈ ਤੇਰੇ ਪਿੱਛੇ ਮੈਂ ਤਾਂ ਬੱਠਲ ਖਾਦਾ, ਹੁਣ ਮੈਂ ਤੇਰੇ ਨਾਲ ਜਾਈ ਜਾਂਦੀ, ਐਡਾ ਰਿਸਕ ਲੈ ਕੇ ਅਗਲੀ ਮੇਰਾ ਸਿਰ ਪਾੜ ਦੂਗੀ, ਕੰਮ ਤੋਂ ਹਟਾ ਦੂਗੀ। ਹਾਂ, ਡਬਲ ਡੇੜੀ ਦੇਣੀ ਪਊਗੀ।
ਕੋਈ ਨੀ, ਮੈਂ ਹੈਗੀ ਆ ਨਾ,
ਦੇਖੋ
ਕੋਈ ਨੀ ਡਬਲ ਲੈ ਲਈ ਦਿਹਾੜੀ, ਕਿਉਂ ਮਰਦੀ ਰਹਿਨੀ ਐ ਚੌਵੀ ਘੰਟੇ? ਮੈਂ ਤੈਨੂੰ ਜਿਹੜੀ ਗੱਲ ਕਹੀ ਆ, ਹਾਂ ਮੇਰੇ ਖਾਸਾ ਮੂਹਰੇ ਕੱਲੀ ਕੱਲੀ ਗੱਲ ਬਕਦੀ ਵੀ ਜਿਆਦੀ ਤੂੰ ਆਹ ਕਰਦਾ ਹੁੰਦਾ ਨਾ, ਸਾਡਾ ਸ਼ਰੀਕਾ ਸਾਡਾ ਸ਼ਰੀਕਾ, ਕੋਈ ਸਾਡਾ ਸਾਡਾ ਸ਼ਰੀਕਾ ਨਹੀਂ ਹੈਗਾ, ਦੱਸੀ ਉਹਨੂੰ।
ਬਾਕਤੀ ਚਲੋ
ਯਕੀਨ ਜਾਂ ਘੱਟ ਹੀ ਆ ਮੈਨੂੰ ਤੇਰੇ ਤੇ।
ਦੇਖ ਮੈਂ ਤੇਰੇ ਨਾਲ ਖੜੀ ਆ ਰਾਣੋ, ਤੂੰ ਮੇਰੇ ਨਾਲ ਖੜ ਜੀ, ਦੇਖੀ ਮੈਂ ਤੇਰੇ ਨਾਲ ਖੜੀ ਆ।
ਤੂੰ ਤਾਂ ਖੜ ਜਾ, ਬਸ ਤੇਰਾ ਖਸਮ ਨਹੀਂ ਖੜਦਾ ਜੇ ਤੂੰ ਜਿਹੜੇ ਹਿਸਾਬ ਨਾਲ ਉਹ ਗਾਣੇ ਗਾਉਂਦਾ ਫਿਰਦਾ। ਆ ਜਾ।
ਆ ਡੰਗਰਾਂ ਯਾਰ ਤਾਂ ਕਰਤਾ ਕੰਮ। ਉਹ ਤੁਹਾਨੂੰ ਕਿਉਂ ਬੂਕ ਨਹੀਂ ਹੋਣੀ? ਉਹ ਕੀ ਹੋ ਗਿਆ? ਇੱਧਰ ਗੱਲ ਕਰਨਾ।
ਕੀ ਹੋ ਗਿਆ?
ਕੁਛ ਨਾ ਬਾਈ,
ਤੇਰੀ ਚਾਚੀ ਪਵਾੜਿਆਂ ਦੀ ਜੜ ਨਪੁੱਤੀ ਤੇਰੀ ਚਾਚੀ।
ਚਾਚੀ ਉਹਨੇ ਕਹਿਤਾ ਤੈਨੂੰ?
ਹਾਏ ਕੀ ਨਹੀਂ ਕਿਹਾ।
ਤੂੰ ਦੱਸ ਦੇ, ਕੋਕ ਪੀ ਜਾਂਦੀ ਆ।
ਮੈਂ ਦੱਸਦੀ ਆ, ਬਾੜੇ ਚ ਵੱਡੀ ਧਰ ਕੇ ਉਹਨੂੰ
ਕਿਹੜੇ
ਆ ਮੈਂ ਵੱਡੀ ਉਹਨੂੰ।
ਚਾਚੀ ਨੇ।
ਆ
ਇਹ ਕਿਉਂ? ਕੀ ਗੱਲ ਹੋਈ? ਗੱਲ ਤਾਂ ਦੱਸ ਦੇ ਮੈਨੂੰ ਪੂਰੀ।
ਇਹ ਇਹ ਲੜਪਣਾ ਆਪਸ ਮੈਂ ਤਾਂ ਪਤਾ ਨਹੀਂ, ਮੈਂ ਤਾਂ ਬਾਹਰ ਚ ਗਈ ਸੀ।
ਮੈਂ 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 ਦੱਸਦੀ ਆ, ਮੈਂ ਦੱਸਦੀ ਆ।
ਹਾਂ, ਅੱਛਾ ਅੱਛਾ, ਦੱਸ ਦੇ ਦੱਸ।
ਗੱਲ ਐ ਹੋਈ, ਜਿਹੜੀ ਤੇਰੀ ਚਾਚੀ ਐ ਆਪਣਾ ਗਹਾਰਾ ਨਹੀਂ ਲਾਇਆ ਵਿਆ।
ਹਾਂ,
ਮੈਂ ਗਿਣ ਕੇ ਪੰਜਾਹ ਪਾਥੀਆਂ ਲਾਈ ਲਾਈਆਂ ਕਿ ਨਹੀਂ ਲਾਈਆਂ?
ਜਮਾ ਲਾਈਆਂ।
ਕਿੰਨੀਆਂ ਸੀ? ਪੰਜਾਹ ਸੀ ਕਿ ਨਹੀਂ ਸੀ?
ਇਕਵੰਜਾ ਸੀ।
ਪੰਜਾਹ ਸੀ,
ਤੁਹਾਡੇ ਆਪ ਦੀ ਨਹੀਂ ਉਹ ਮਿਲਦੇ।
ਪੰਜਾਹ ਸੀ ਨਾ, ਆਪਾਂ ਗਿਣੀਆਂ ਸੀਗੀਆਂ।
ਇਹਨੂੰ ਕਦੋਂ ਪੁੱਛੀ ਨਾ ਬੋਲੀ ਨੂੰ, ਤੂੰ ਆਪ ਤਾਂ ਦੇਖ ਲਾ।
ਚੱਲ ਹਾਂ, ਚੱਲ ਪੰਜਾਹ ਸੀ, ਇੱਕ ਘੱਟ ਸਹੀ, ਚੱਲ ਚੰਗਾ।
ਹਾਂ ਬੋਲੀ ਚਲੋ।
ਹਾਂ ਹਾਂ।
ਤੇ ਪੰਜਾਹ ਪਾਥੀਆਂ ਸੀ, ਮੈਂ ਅੱਜ ਦੁਬਾਰਾ ਗਿਣੀਆਂ। ਮੈਂ ਕੱਲੀ ਕੱਲੀ ਪਾਥੀ ਗਿਣੀ, ਇੱਕ ਦੋ ਤਿੰਨ ਚਾਰ ਐਂ ਕਰਕੇ ਹਨਾ। ਜਦੋਂ ਮੈਂ ਚਾਲੀ ਤੱਕ ਪਹੁੰਚੀ, ਇਕਤਾਲੀ, ਬਿਆਲੀ, ਤਰਤਾਲੀ, ਤਰਤਾਲੀ।
ਆ ਆ ਕੀ ਕਰਤਾ ਬੌਲੀਏ?
ਆਹ ਸੋ ਗਲਤੀ ਹੋ ਗਈ ਬਾਈ।
ਗਲਤੀ ਹੋ ਗਈ।
ਅੱਛਾ ਚੱਲ ਛੱਡੋ ਇਹ ਤਾਂ
ਪਾਣੀ ਨੂੰ ਛੱਡ ਬਾਈ, ਪਾਣੀ ਨੂੰ ਗੋਲੀ ਮਾਰ, ਚਾਚੀ ਦੇ ਗੋਲੀ ਮਾਰ।
ਗੱਲ ਸੁਣ ਗੱਲ।
ਹਾਂ,
ਦੱਸ, ਗੋਲੀ ਮਾਰਾਂ, ਗੋਲੀਆਂ ਵੱਜ ਜਾਂਦੀਆਂ ਨੇ।
ਇਕਤਾਲੀ, ਬਿਆਲੀ, ਤਰਤਾਲੀ। ਜਦੋਂ ਮੈਂ ਤਰਤਾਲਵੀਂ ਪਾਥੀ ਦੇਖੀ, ਮੈਂ ਕਿਹਾ ਮੁੜ ਕੇ ਕੋਈ ਪਾਥੀ ਨਹੀਂ ਦਿਖੀ ਮੈਨੂੰ, ਸਾਡੀਆਂ ਪਾਥੀਆਂ ਕਿੱਥੇ ਗਈਆਂ? ਪੂਰੀਆਂ ਪੰਜਾਹ ਪਾਥੀਆਂ ਸੀ ਮੇਰੇ ਕੋਲੇ ਆ ਕੇ।
ਚਾਚੀ ਦੀਆਂ ਬਾਤੀਆਂ ਕਿਵੇਂ ਘਟ ਗਈਆਂ ਫਿਰ?
ਨਹੀਂ ਮੈਨੂੰ ਨਹੀਂ ਪਤਾ ਨਹੀਂ ਕਿਵੇਂ ਘਟ ਗਈਆਂ। ਮੇਰੇ ਮੇਰੇ ਕੋਲੇ ਆ ਕੇ ਡਰਾਮੇ ਕਰੇ, ਕਰਦੀ ਸੀ ਕਿ ਨਹੀਂ ਕਰਦੀ ਸੀ ਕਿ ਨਹੀਂ?
ਹਾਂ, ਤੇਰੀਆਂ ਘਟੀਆਂ ਨੇ, ਤੇਰੀਆਂ। ਹਾਂ,
ਤੂੰ ਤਾਂ ਨਹੀਂ ਚੱਕੀ ਜਾਂਦੀ ਕਿਤੇ ਸਿੱਧਰੀ ਹੋਈ ਜੀ ਇਹ?
ਕਰਦੀ ਸੀ।
ਨਾ ਨਾ, ਇਹ ਤਾਂ ਮੇਰੇ ਨਾਲ ਸੀ। ਨਹੀਂ ਨਹੀਂ ਨਹੀਂ,
ਉਹ ਚੱਲ ਉਹ ਕਹਿਣਾ ਮੈਂ ਤਾਂ ਬੁ- ਬੁਸਕਣ ਲੱਗੀ। ਲੈ
ਬਸ ਬਸ ਬਸ।
ਚੋਰ ਕਹਿੰਦਾ ਮੈਨੂੰ, ਚੋਰੀ ਦਾ ਇਲਜ਼ਾਮ।
ਲੈ ਫੜਾ ਕੋਕ ਜਾ ਫੜਾ।
ਹਾਂ, ਬਸ ਕੋਕ ਕੋਕ ਨਹੀਂ ਪੀਣਾ
ਬਸ ਚੁੱਪ ਕਰ ਜਾ ਫਿਰ, ਲੈ ਚੁੱਪ ਕਰ ਜਾ।
ਚਲ ਬੱਤਾ ਪੀ ਲੈ ਤੇਰਾ ਬੱਤਾ।
ਬੱਤਾ ਮੇਰਾ ਸਵਾਦ ਹੈ
ਹਾਂ ਤੇ ਮੇਰੀ ਗੱਲ ਸੁਣ ਫਿਰ, ਠੀਕ ਹੈ?
ਕਾਲਾ ਬੱਤਾ।
ਉਸ ਤੋਂ ਬਾਅਦ ਕੀ ਹੋਇਆ?
ਤੇਰੇ ਵਰਗਾ।
ਉਸ ਤੋਂ ਬਾਅਦ ਕੀ ਹੋਇਆ? ਮੇਰੇ ਕੋਲ ਆ ਕੇ ਡਰਾਮੇ ਕਰਨ ਲੱਗੀ, ਹਾਂ ਮੇਰੀਆਂ ਪਾਥੀਆਂ ਕਿਹਨੇ ਚੱਕੀਆਂ? ਮੈਂ ਕਿਹਾ ਬੱਸ ਕਰ ਕਲੈਣੀਏ, ਬੱਸ ਕਰ, ਕਿਉਂ ਝੂਠ ਬੋਲਦੀ ਐ? ਤੂੰ ਚੱਕੀਆਂ ਮੇਰੀਆਂ ਪਾਥੀਆਂ। ਮੈਨੂੰ ਗਾਲਾਂ ਕੱਢਣ ਲੱਗੀ, ਮੇਰੇ ਖਸਮ ਪਰਖਦੀ ਸੀਗੀ ਵੀ ਚਾਲੀ ਖਸਮ ਨੇ।
ਅੱਛਾ ਐ ਬੋਲੀ ਚਾਚੀ?
ਜਾਏ ਬੋਲੀ ਸੀ ਭਾਈ ਆਏ।
ਫਿਰ ਤੂੰ ਸਰਿਆ ਨਹੀਂ ਕੁਛ ਤੈਨੂੰ ਮਾਰਦੀ ਧੌਣ ਤੇ।
ਹਨਾ ਹਨਾ ਮੈਂ ਮੈਂ ਮਾਰੀਆਂ, ਮੈਂ ਤਿੰਨ ਤਾਂ ਨਹੀਂ ਮਾਰੀਆਂ, ਚੱਲ ਦੋ ਹੀ ਮਾਰੇ ਸੀ, ਤੀਜੀ ਚ ਉਹਨੇ ਢਾਲਿਆ ਮੈਨੂੰ। ਮਤਲਬ ਕਿ ਮੈਂ ਤਾਂ ਮਾਰੀਆਂ ਸੀ।
ਕੁੱਟਿਆ ਤੈਨੂੰ ਚਾਚੀ ਨੇ?
ਨਹੀਂ ਨਹੀਂ, ਐਡੀ ਹਿੰਮਤ ਕਿੱਥੇ।
ਬੜਾਈ ਕੁੱਟਿਆ, ਬੜਾਈ ਕੁੱਟਿਆ।
ਫਿਰ ਤੂੰ ਕੀ ਕਰਦੀ ਸੀ ਨਾਲ?
ਮੈਂ ਤਾਂ ਚਲਾਈਆਂ ਸੀ ਬਾਈ, ਮੈਂ ਤਾਂ ਆਪ ਚਲਾ ਕੇ ਮਾਰਿਆ, ਮੇਰੇ ਤਾਂ ਬੈਠਣ ਮਾਰਿਆ
ਬੱਠਲ ਮਾਰਿਆ ਇਹਨੇ ਗਰੀਬਣੀ ਨੇ, ਬੱਠਲ ਮਾਰਿਆ। ਨਹੀਂ ਮੈਂ ਮਰ ਜਾਣੀ।
ਪਰ ਹੁਣ ਚੱਲ ਕਿਉਂ ਡੁਸਕੀ ਜਾਂਦੀ ਹੋ?
ਮੈਂ ਤਾਂ ਦੇਖ ਲਾ ਬਾਈ, ਐਡਾ ਸਟੈਂਡ ਲੱਗਾ ਉਹਦੇ ਨਾਲ ਖੜੀ ਹੈਗੀ, ਦੇਖ ਕਿੱਧਰ ਗਾ ਕੇ ਵੀ।
ਨਾ ਤਾਂ ਪਤੀ ਐ ਕੋਕ ਪਿਆ ਤੈਨੂੰ ਤਾਂ ਖੜੀ ਆ ਤੂੰ।
ਅੱਛਾ ਨਾ ਮੈਂ ਨਹੀਂ ਦਵਾਇਆ, ਇਹ ਤਾਂ ਦੁਕਾਨ ਤੋਂ ਚੱਕ ਲਈ।
ਹਾਂ ਚੱਲ ਚੱਲ ਹੁਣ ਦੱਸ ਕਿਵੇਂ ਕਰਨਾ ਹੈ?
ਤੈਨੂੰ ਪਤਾ ਜਿਹੜਾ ਚਾਚੀ ਬੋਲੀ ਬੋਲੀ ਨਪੁੱਤਿਆਂ ਦੀ, ਚਾਚਾ ਵੀ ਬੋਲਿਆ ਮੈਨੂੰ।
ਚਾਚਾ ਹੀ ਬੋਲੇ ਤੈਨੂੰ? ਬੁੜੇ ਦੀ ਲੜੀ ਤੇ ਬੰਦੇ ਦਾ ਕੀ ਕੰਮ ਯਾਰ?
ਉਹਦਾ ਬੋਲਿਆ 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 ਬੋਲਿਆ।
ਹਾਂ ਹਾਂ ਹਾਂ।
ਇਹਦੇ ਨਾਲ ਤਾਂ ਕਰਨੀ ਪਊ ਗੱਲ ਮੈਨੂੰ ਚਾਚੇ ਦੇ ਨਾਲ ਤਾਂ।
ਹੋਰ ਜਾ ਜਾ, ਉਹ ਤੇ ਗੰਡਾਸਾ ਪਿਆ ਆਪਣਾ ਚੱਕ ਕੇ ਲਿਆ।
ਚਲ ਆ ਜਾ।
ਕਦੋਂ ਬੋਲਿਆ ਸੀ?
ਖਰਚਾ ਤੈਨੇ ਕੀ ਲੈਣਾ, ਆਪਾਂ ਤਾਂ ਲੜਾਈ ਕਰਾਉਣੀ ਆ। ਜਿਆਦੀ ਬੋਲਦੀ ਸੀ ਨਾ ਚਾਚੀ ਜੀ, ਹੁਣ ਆਊਗੀ ਦਾ ਥੱਲੇ, ਉਹਦਾ ਮੂੰਹ ਹੀ ਮੂੰਹ ਨਾ ਕੁੱਟਿਆ ਨਾ, ਮੇਰਾ ਨਾਂ ਵੀ ਰਾਣੋ ਨਹੀਂ ਹੈਗਾ। ਮੇਰੇ ਵੱਲ ਦੀ ਹੋ ਜੀ, ਕਿਤੇ ਉਹਦੇ ਬੱਤੇ ਪਿੱਛੇ ਵਿਕ ਜੇ।
ਮੇਰੀ ਗੱਲ ਸੁਣ ਲੈ, ਵਿਕਦੀ ਤਾਂ ਮੈਂ ਹੈ ਨਹੀਂ, ਦੇਖ ਵੀ ਉਹਦਾ ਸਟੈਂਡ ਖੜਤਾ ਮੈਂ ਤੇਰੇ ਨਾਲ ਗਈ।
ਹਾਂ, ਖੜੀ ਵੀ ਰਹੀ।
ਕੰਮ ਤੋਂ ਕਰ ਦੂਗੀ ਹੁਣ ਮੈਨੂੰ ਚਾਚੀ।
ਕੋਈ ਨਹੀਂ, ਮੈਂ ਹੈਗੀ ਆ, ਦੋ ਕਿਲੋ ਦੁੱਧ ਵੱਧ ਲੈ ਕਰੀ ਜਾ ਆ ਜਾ।
ਨੂੰ ਖਾ ਜੂ ਚਾਚੀ।
ਤੂੰ ਆਉਣਾਗਾ। ਮੇਰੀ ਗੱਲ ਸੁਣ ਲੈ, ਤੈਨੂੰ ਕੋਈ ਪਿੰਡ ਚ ਸਾਈਕਲ ਮੰਗ ਮਾ ਦਿੰਦਾ ਹੈਗਾ?
ਓਏ
ਚੱਕ ਕੇ ਮੂੰਹ ਲੜਨ ਆ ਗਿਆ ਉਰੇ।
ਓਏ ਤੂੰ ਮੇਰੀ ਗੱਲ ਸੁਣ, ਤੀਵੀਂ ਮਗਰ ਲੱਗ ਰਿਹਾ, ਤੈਨੂੰ ਸ਼ਰਮ ਨਹੀਂ ਆਉਂਦੀ ਚੌਰਿਆ?
ਹਾਂ,
ਤੂੰ ਚਾਚਾ ਕੀ ਬੋਲਿਆ ਇਹਨੂੰ?
ਮੈਂ ਕੁਛ ਨਹੀਂ ਬੋਲਿਆ ਇਹਨੂੰ।
ਤੂੰ ਇੱਧਰ ਆ ਜਾ, ਤੂੰ ਨਾ ਇਹਨਾਂ ਨਾਲ ਖੜ।
ਮੈਂ
ਕੀ ਆ ਗਿਆ ਓਏ?
ਹਾਂ, ਆ ਗਈ।
ਆ ਗਿਆ।
ਮੇਰੀ ਗੱਲ ਸੁਣ ਲੈ ਇੱਕ, ਉਰੇ ਕਤਲ ਹੋ ਗਿਆ ਤਲਵੇ ਦਾ।
ਲਵੇੜ ਦੇ।
ਦੇਖ ਚਾਚਾ, ਜਿਹੜਾ ਕੁਝ ਹੋਣਾ ਤੀ ਹੋ ਗਿਆ।
ਹਾਂ
ਭੱਜ
ਵੀਰ ਨੂੰ ਰੋਟੀ ਖਵਾ ਦੀ ਚੰਗਾ।
ਰੋਟੀ ਦਾ ਖਵਾ ਦੂੰ, ਭੱਜ ਜਾ ਮੇਰੇ ਸਾਲਿਆ, ਭੱਜ
ਮਾਮਾ, ਮਾਮਾ,
ਭੱਗ ਜਾ
ਭੱਜ ਜਾ, ਭੱਜ।
ਮਾਮਾ, ਮਾਮਾ,
ਮਰਿਆ, ਤੂੰ ਵੀ ਭੱਗ ਜਾ।
ਲੈ ਫੜ ਆ ਪਿਆ ਸਿਆਪਾ ਤੁਹਾਡਾ।
ਵੇ ਮਾਰਦੇ ਉਹਨਾਂ ਦੇ ਕੁਛ। ਹਾਏ ਰਵੰਦਾ।
ਮਾਮਾ, ਮਾਮਾ, ਮਾਮਾ,
ਨਹੀਂ ਹੈਗਾ, ਹੈਗਾ, ਹੈਗਾ। ਨਹੀਂ, ਹਸਪੀਟਲ ਫੋਨ ਕਰਦੇ ਮਰਨਿਆ।
ਆ ਥੋਬੜ ਵਰਗੇ ਮੂੰਹ ਵਾਲੀ ਤੈਂ ਮਰਵਾਇਆ ਇਹ।
ਨਹੀਂ ਤੂੰ ਭੱਗ ਜਾ, ਭੱਗ ਜਾ, ਤੂੰ ਲੈ ਜਾ ਇੱਥੋਂ। ਆਏ ਮੇਰੇ ਬੰਦਾ।
ਮਾਮਾ, ਮਾਮਾ,
ਕੀ ਕੀ ਚੋਰੀ ਜੇ ਕਰੀ ਜਾਨੀ ਆ? ਸਾਡੇ ਵੱਲ ਦੀਆਂ ਉਹਨਾਂ ਵੱਲ ਦੀਆਂ?
ਆ ਤੁਹਾਡੇ ਵੱਲ ਜਮਾ ਤੁਹਾਡੇ ਵੱਲ ਦੀ ਆ, ਮੈਂ ਨਾਲ ਨਹੀਂ ਗਈ। ਐ ਦੇਖ ਲੈ, ਮੇਰੀ ਗੱਲ ਸੁਣ ਲੈ, ਮੈਂ ਮੇਰੀ ਗੱਲ ਸੁਣ ਰਾਣੋ, ਮੈਂ ਤਾਂ ਹਾਂ ਹੀ ਕਹਿੰਦੀ ਆ ਵੀ
ਹਾਏ, ਆ ਚੱਕ ਕੇ ਪਰਾਂ ਸਿੱਟ ਦੇ।
ਮਾਮਾ।
ਫੋਨ ਤੇ ਤਾਂ ਹੁਣ ਤੇ ਕਿਸੇ ਕੰਮ ਦਾ ਨਹੀਂ ਮੰਦੇ ਤੇ।
ਤੂੰ ਜਾਣੀ ਹੈ ਕਿ ਨਹੀਂ ਇੱਥੋਂ?